ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਮੈਂ ਹਾਂ ਧਰਮਿੰਦਰ ਕੁਮਾਰ, ਤੁਸੀਂ ਦੇਖ ਰਹੇ ਹੋ Udyan Xpress। ਦੋਸਤੋ, abohar ਦੇ ਬਿਜ਼ਨਸ ਨੂੰ ਅਪਗ੍ਰੇਡ ਕਰਨ ਵਾਸਤੇ, abohar ਦੇ ਬਿਜ਼ਨਸ ਦੀ ਜਾਣਕਾਰੀ ਦੇਣ ਵਾਸਤੇ ਮੈਂ ਅਕਸਰ ਇਸ ਤਰ੍ਹਾਂ ਹੀ ਵੀਡੀਓ ਬਣਾਉਂਦਾ ਰਹਿਣਾ। ਅੱਜ ਵੀਡੀਓ ਬਣਾ ਰਿਹਾ BB Traders, ਜਿਹੜਾ ਕੀ ਹੈ ਸਟਰੀਟ ਨੰਬਰ 6, ਪਹਿਲਾ ਚੌਕ, ਨੀਅਰ HDFC bank. ਸਾਡੇ ਨਾਲ ਨੇ ਸੰਜੀਵ ਜੀ। ਦੋਸਤੋ, ਇਹ ਜਿਹੜੀ ਸ਼ੋਪ ਹੈ, ਇਹਦੇ ਬਾਰੇ ਮੈਂ ਥੋੜੀ ਜਾਣਕਾਰੀ ਡਿਟੇਲ 'ਚ ਦੇ ਦਿਆਂ ਕਿ ਇਹ ਆਨਲਾਈਨ ਤੋਂ ਸਸਤੀ ਸ਼ੋਪ ਹੈ। ਜਿਹੜੇ ਪ੍ਰੋਡਕਟ ਤੁਸੀਂ ਆਨਲਾਈਨ ਲੱਭਦੇ ਹੋ, ਉਹ ਪ੍ਰੋਡਕਟ ਤੁਹਾਨੂੰ ਇੱਥੇ abohar ਦੇ ਵਿੱਚ ਮਿਲ ਜਾਣਗੇ, ਸਾਡਾ ਦਾਅਵਾ ਹੈ, ਤੇ ਨਾਲ ਮਿਲਣਗੇ ਸਸਤੇ। ਸਾਡੇ ਨਾਲ ਨੇ ਸੰਜੀਵ ਗਾਂਧੀ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿਹੜੇ ਕਿਹੜੇ ਪ੍ਰੋਡਕਟ ਨੇ। ਤੇ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ, ਕਿਉਂਕਿ abohar ਦੇ ਬਿਜ਼ਨਸ ਵਾਸਤੇ ਅਕਸਰ ਆਪਾਂ ਇਸ ਤਰ੍ਹਾਂ ਵੀਡੀਓ ਬਣਾਉਂਦੇ ਰਹਿੰਦੇ ਆ। ਤੇ ਇੱਕ ਹੋਰ ਹੈ ਕਿ ਅੱਜ ਜਿਹੜੀ ਵੀਡੀਓ ਨੂੰ ਜੋ ਲੋਕ ਸ਼ੇਅਰ ਕਰਕੇ ਆਣਗੇ, ਇਹਨਾਂ ਦੇ ਪੇਜ ਨੂੰ ਲਾਈਕ ਕਰਕੇ ਆਣਗੇ, ਉਹਨਾਂ ਵਾਸਤੇ ਵੀ ਹੈ ਸ਼ਾਨਦਾਰ ਆਫਰ। ਆਜੋ ਆਪਾਂ ਗੱਲਬਾਤ ਕਰੀਏ ਸੰਜੀਵ ਗਾਂਧੀ ਜੀ ਨਾਲ। ਨਮਸਕਾਰ ਜੀ, ਠੀਕ ਹੋ?
ਨਮਸਕਾਰ ਜੀ। ਵਧੀਆ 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 ਵਧੀਆ।
ਸਾਡੇ ਲਾਈਵ ਤੇ ਸਵਾਗਤ ਹੈ। ਦੇਰ ਨਾ ਕਰਦੇ ਹੋਏ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾਈਏ ਵੀ ਕਿਹੜੀਆਂ-ਕਿਹੜੀਆਂ ਆਈਟਮਾਂ ਜਿਹੜੀਆਂ ਹੈਗੀਆਂ ਨੇ, ਜਿਹੜੀਆਂ ਕਿ ਆਨਲਾਈਨ ਮਿਲਦੀਆਂ ਨੇ ਪਰ ਆਪਣੇ ਇੱਥੇ ਅਵੇਲੇਬਲ ਨੇ।
ਹਾਂਜੀ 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 ਹਾਂਜੀ।
ਮੈਂ ਆਨਾ ਸਰ ਬੈਕ ਦਾ ਕੈਮਰਾ, ਤੁਸੀਂ ਕਰੋ ਸਟਾਰਟ।
ਲਓ ਜੀ, ਹਾਂਜੀ।
ਠੀਕ ਹੈ ਜੀ। ਜੀ ਸਰ, ਕੀ ਬਾਤ ਹੈ ਜੀ।
ਐਗ ਬੋਇਲਰ ਜੀ, ਮਾਰਕੀਟ ਪ੍ਰਾਈਸ 500, ਆਪਣੇ ਕੋਲ 350।
ਠੀਕ ਹੈ, ਠੀਕ ਹੈ। ਇਹ ਆਨਲਾਈਨ ਚੈੱਕ ਕਰੀਏ ਤਾਂ 500 ਹੋਏਗਾ।
ਹਾਂਜੀ, 480 ਰੁਪਏ, 470 ਰੁਪਏ ਤੋਂ ਘੱਟ ਨਹੀਂ ਹੋਏਗਾ ਜੀ।
ਠੀਕ ਹੈ,
ਠੀਕ ਹੈ ਜੀ। ਆ ਜੀ ਆਨਲਾਈਨ ਮੂਵਿੰਗ ਹੈਲਪਰ, ਕੋਈ ਵੀ ਚੀਜ਼ ਆਪਾਂ ਇਹਨੂੰ ਥੱਲੇ ਲਗਾ ਕੇ ਬੈੱਡ ਸਮੇਤ ਫਰਿੱਜ, ਕੋਈ ਵੀ ਹੈਵੀ ਚੀਜ਼ ਹੋਵੇ, ਹੈਲਪਰ ਹੈ ਜੀ, ਥੱਲੇ ਲਗਾਓ ਟਾਇਰ ਨਾਲ ਇਹਨੂੰ, ਇੱਕ ਸਮਝ ਲਓ ਜੈਕ ਹੈ ਜੀ।
ਠੀਕ ਹੈ, ਠੀਕ ਹੈ। ਬੈੱਡ ਜਾਂ ਕੋਈ ਫਰਿੱਜ ਵਗੈਰਾ ਸਰਕਾਣਾ ਹੋਵੇ ਤਾਂ। ਠੀਕ ਹੈ, ਠੀਕ ਹੈ। ਕੀ ਬਾਤ ਹੈ ਜੀ।
ਠੀਕ ਹੈ ਜੀ।
ਇਹ ਕਿਸ ਰੇਟ ਦਾ ਜੀ?
ਇਹ ਆਨਲਾਈਨ ਇਹਦਾ ਰੇਟ ਹੈ ਜੀ ਤਕਰੀਬਨ 500 ਕੁਛ ਰੁਪਏ ਜੀ, ਆਪਣੇ ਕੋਲ ਹੈ ਜੀ 350 ਦਾ ਵੀ।
ਠੀਕ ਹੈ, ਠੀਕ ਹੈ। ਵਾਹ ਜੀ ਵਾਹ, 150-150 ਰੁਪਏ ਸਿੱਧੇ ਬਚ ਜਾਣਗੇ ਜੀ।
ਹਾਂਜੀ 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 ਹਾਂਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਜੇ, ਅਸੀਂ ਪ੍ਰੋਡਕਟ ਲਗਾਤਾਰ ਦਿਖਾਈ ਜਾਵਾਂਗੇ ਤੇ ਰਿਕੁਐਸਟ ਹੈ ਵੀਡੀਓ ਨੂੰ ਸ਼ੇਅਰ ਕਰਿਆ ਤੇ ਵਿਜ਼ਿਟ ਜ਼ਰੂਰ ਕਰਿਆ ਜੇ। ਜੀ ਸਰ,
ਆ ਜੀ ਬੱਚਿਆਂ ਦਾ ਸਟੀਲ ਦਾ lunch box, heavy lunch box ਜੀ।
ਕੀ ਬਾਤ ਹੈ ਜੀ। ਵਾਹ ਜੀ ਵਾਹ, ਬਹੁਤ ਵਧੀਆ ਜੀ।
ਇਹਦਾ ਮਾਰਕੀਟ ਪ੍ਰਾਈਸ ਹੋਣਾ ਹੈ ਜੀ, ਆਨਲਾਈਨ ਪ੍ਰਾਈਸ ਹੋਣਾ 700 800 ਰੁਪਏ ਜੀ, ਇਹ ਆਪਣੇ ਕੋਲ 550 ਦਾ ਜੀ।
ਠੀਕ ਹੈ, ਕੀ ਬਾਤ ਹੈ ਜੀ।
ਨਾਲੇ ਵਧੀਆ ਕੁਆਲਿਟੀ, ਓਵਨ ਵਿੱਚ ਰੱਖ ਆਪਾਂ ਓਵਨ ਵਿੱਚ ਇਹਨੂੰ ਗਰਮ ਕਰ ਸਕਦੇ ਹਾਂ ਜੀ।
ਠੀਕ ਹੈ, ਖਾਣਾ ਵਗੈਰਾ ਓਵਨ 'ਚ ਰੱਖ ਕੇ ਕੀਤਾ ਜਾ ਸਕਦਾ।
ਹਾਂਜੀ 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 ਹਾਂਜੀ।
ਠੀਕ ਹੈ,
ਆ ਮਨੀ ਗਨ ਜੀ, ਇਹਦੀ ਬਹੁਤ ਡਿਮਾਂਡ ਹੈ ਜੀ ਆਪਣੇ ਸ਼ਹਿਰ 'ਚ।
ਬਿਲਕੁਲ ਜੀ। ਵਾਹ ਜੀ ਵਾਹ, ਪੈਸੇ ਲੁਟਾਉਣ ਵਾਲੀ ਗੱਲ ਕਿਹਨੂੰ ਨਹੀਂ ਚਾਹੀਦੀ ਜੀ।
ਹਾਂਜੀ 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 ਹਾਂਜੀ। ਇਹਦੀ ਬਹੁਤ ਡਿਮਾਂਡ ਹੈ। ਇਹ ਵੀ ਆਨਲਾਈਨ ਤਕਰੀਬਨ 600, 550, 500 ਰੁਪਏ, ਆਪਣੇ ਕੋਲੇ 450 ਦੇ ਹੋਣਗੇ ਜੀ।
ਠੀਕ ਹੈ, ਠੀਕ ਹੈ, ਕੀ ਬਾਤ ਹੈ।
ਆ ਗਿਆ ਜੀ ਬੱਚਿਆਂ ਦੀ ਸਭ ਤੋਂ ਫੇਵਰੇਟ ਚੀਜ਼।
ਠੀਕ ਹੈ,
ਇਹ ਬਾਕਸ ਵੀ ਹੈ, ਇਹ ਟੇਬਲ ਵੀ ਹੈ ਬੱਚਿਆਂ ਦਾ।
ਠੀਕ ਹੈ, ਅੱਛਾ, ਠੀਕ ਹੈ,
ਇਹਦੇ ਵਿੱਚ ਬੱਚੇ ਦੇ ਟੋਇਜ਼ ਵੀ ਪਾ ਕੇ ਰੱਖ ਸਕਦੇ ਆ, ਬੱਚੇ ਇਹਦੇ ਤੇ ਬਹਿ ਵੀ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ। 2 in 1, ਕੀ ਬਾਤ ਹੈ ਜੀ।
ਹਾਂਜੀ ਹਾਂਜੀ। ਯੂਨੀਕੋਰਨ ਦਾ ਹੈਗਾ ਜੀ ਪ੍ਰੋਡਕਟ, ਬਹੁਤ ਵਧੀਆ ਪ੍ਰੋਡਕਟ ਹੈ, ਇੰਪੋਰਟਡ ਪ੍ਰੋਡਕਟ ਹੈ।
ਠੀਕ ਹੈ ਜੀ, ਠੀਕ,
ਮਾਰਕੀਟ ਪ੍ਰਾਈਸ ਇਹਦਾ 500 ਰੁਪਏ, ਆਨਲਾਈਨ ਪ੍ਰਾਈਸ 500, 550 ਰੁਪਏ, ਆਪਣੇ ਕੋਲ 380 ਦਾ ਜੀ।
ਠੀਕ ਹੈ,
ਇਹਦੇ 'ਚ ਆਪਣੇ ਕੋਲ ਕਲਰ ਆਪਸ਼ਨ ਵੀ ਆਪਣੇ ਕੋਲ ਬਥੇਰੇ ਮਿਲ ਜਾਣਗੇ ਤੁਹਾਨੂੰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਵਿਜ਼ਿਟ ਕਰਨਾ ਚਾਹੋ ਕਿਹੜੇ ਐਡਰੈਸ ਤੇ ਆ ਕੇ ਵਿਜ਼ਿਟ ਕਰ?
Street number 6, circular road, main ਬਾਜ਼ਾਰ, BB Traders, ਫਸਟ ਚੌਂਕ, HDFC ਦੇ ਬਿਲਕੁਲ ਸਾਹਮਣੇ।
ਠੀਕ ਹੈ, ਠੀਕ ਹੈ ਜੀ।
ਕਾਰ ਵੈਕਿਊਮ ਜੀ, ਇਹ ਬਹੁਤ ਡਿਮਾਂਡ ਵਾਲੀ ਚੀਜ਼ ਹੈ ਜੀ।
ਕੀ ਬਾਤ, ਬਿਲਕੁਲ ਜੀ।
ਇਹਦਾ ਰੇਟ, ਇਹਦਾ ਮਾਰਕੀਟ ਪ੍ਰਾਈਸ ਤਾਂ ਚਲੋ ਮਾਰਕੀਟ 'ਚ ਪਤਾ ਨਹੀਂ ਹੈਗਾ ਵੀ ਹੈ ਕਿ ਨਹੀਂ ਹੈਗਾ, ਜੇ ਕਿਸੇ ਕੋਲ ਹੈਗਾ ਤਾਂ 700-800 ਤੋਂ ਘੱਟ ਦਿੰਦਾ ਨਹੀਂ।
ਠੀਕ ਹੈ,
ਆਨਲਾਈਨ ਹੈ 800 ਰੁਪਏ ਦਾ, ਆਪਣੇ ਕੋਲ 400 ਦਾ,
ਠੀਕ ਹੈ, ਠੀਕ ਹੈ। ਕੀ ਬਾਤ ਹੈ ਜੀ, 50% ਲੈਸ।
50%। ਆਹ ਵੇਖੋ ਜੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਦੇ ਜਾ, ਇਹ ਸ਼ੇਅਰ ਨਹੀਂ ਰੁਕਣਾ ਚਾਹੀਦਾ, ਕਿਉਂਕਿ ਦੇਖੋ 50% ਤੱਕ ਦਾ ਲੈਸ ਤੁਹਾਨੂੰ ਆਨਲਾਈਨ ਤੋਂ ਮਿਲੇਗਾ ਜੀ।
ਹਾਂਜੀ ਹਾਂਜੀ, ਤੁਸੀਂ ਆਨਲਾਈਨ ਦੇਖੋ ਫਿਰ ਸਾਡੇ ਕੋਲ ਆਓ।
ਸਕੇਲ, ਕਿਚਨ ਸਕੇਲ ਜੀ।
ਠੀਕ ਹੈ।
ਮਾਰਕੀਟ ਪ੍ਰਾਈਸ 400, 450 ਰੁਪਏ, ਆਪਣੇ ਕੋਲ 280।
ਠੀਕ ਹੈ।
ਇਹ ਜੀ ਇੰਪੋਰਟਡ ਸ਼ਾਵਰ ਕੈਪਾਂ ਆਉਂਦੀਆਂ ਜੀ ਆਪਣੇ ਕੋਲ। ਆ ਦੇਖੋ ਜੀ, ਆਪਾਂ ਜਾਂਦੇ ਹਾਂ ਸਲੂਨ ਚੰਗੇ ਤੇ ਉੱਥੇ ਯੂਜ਼ ਕੀਤੀ ਜਾਂਦੀ ਹੈ।
ਜੀ ਬਿਲਕੁਲ ਜੀ।
ਠੀਕ ਹੈ ਜੀ, ਆਨਲਾਈਨ ਇਹ 500, 550 ਰੁਪਏ ਦੀ ਹੋਏਗੀ ਜੀ, ਸਿਰਫ ਆਪਣੇ ਕੋਲ 280।
ਠੀਕ ਹੈ। क्या बात है ਜੀ, क्या बात है।
ਆ ਦੇਖੋ ਜੀ ਧਰਮਿੰਦਰ ਜੀ, ਇੱਧਰ ਦਿਖਾਈਏ। ਆ ਓਪਨ ਬੈਗ ਹੈ ਜੀ 26 ਲੀਟਰ ਦਾ, ਆਨਲਾਈਨ ਪ੍ਰਾਈਸ ਹੈ 400 ਰੁਪਏ ਜੀ, ਆਪਣੇ ਕੋਲ 250 ਦਾ।
ਠੀਕ ਹੈ। ਠੀਕ ਹੈ, क्या बात है ਜੀ।
ਆ ਜੀ ਅੰਡਰ ਗਾਰਮੈਂਟਸ ਬੈਗ, ਫੁੱਲ ਵੈਰਾਈਟੀ, ਹੈਵੀ ਕੁਆਲਿਟੀ।
ਠੀਕ ਹੈ। ਵਾਹ ਜੀ ਵਾਹ, क्या ਬਾਤ, ਵਾਹ ਜੀ।
ਠੀਕ ਹੈ ਜੀ, ਇਹ ਵੀ ਸਿਰਫ ਆਪਣੇ ਕੋਲ 280।
ਠੀਕ ਹੈ।
ਇਹ ਬਲੈਂਕਟ ਬੈਗ ਹੈ ਜੀ, ਇਹ ਹਰ ਘਰ ਦੀ ਡਿਮਾਂਡ ਹੈ, ਇਹ ਹਰ ਘਰ ਦੀ ਜ਼ਰੂਰਤ ਵੀ ਹੈ।
ਠੀਕ ਹੈ। ਬਿਲਕੁਲ ਜੀ।
ਲੋਕ ਇਹਨੂੰ 400, 450, 500 ਰੁਪਏ ਦਾ ਲੈਂਦੇ ਆ ਜੀ, 12 ਨੰਬਰ ਬਾਜ਼ਾਰ ਜਿੱਧਰ ਮਰਜ਼ੀ ਲੈ ਜਾਓ ਜੀ, ਉਹ ਤੋਂ 500 ਦਾ ਘੱਟ ਨਹੀਂ ਹੈ ਜੀ, ਆਪਣੇ ਕੋਲ 280 ਸਿਰਫ।
ਠੀਕ ਹੈ। ਠੀਕ ਹੈ। क्या बात है ਜੀ।
ਆ ਦੇਖੋ ਜੀ, ਆ 4 ਲੀਟਰ ਦਾ ਬੈਗ,
ਠੀਕ ਹੈ।
ਇਹ ਵੀ ਜ਼ਰੂਰਤ ਹਰ ਘਰ ਦੀ ਹੈ ਜੀ ਇਸ ਟਾਈਮ।
ਬਿਲਕੁਲ ਜੀ।
ਲੋਕ ਇਹਨੂੰ ਆਨਲਾਈਨ ਪਰਚੇਜ਼ ਕਰਦੇ ਆ, ਉਹ ਆਪਣੇ ਕੋਲ ਆਉਣ ਸਿੱਧਾ ਸਿਰਫ 350 ਦਾ।
क्या बात है ਜੀ।
ਆਨਲਾਈਨ ਨਾਲੋਂ ਘੱਟੋ ਘੱਟ 25 ਤੋਂ 30% ਐਕਸਟਰਾ ਲੈਸ ਦਿੱਤਾ ਜਾਏਗਾ ਹਰ ਕਸਟਮਰ ਨੂੰ।
ਠੀਕ ਹੈ। ਤੇ ਦੋਸਤੋ, ਇਸ ਸਟੋਰ ਬਾਰੇ ਇੱਕ ਗੱਲ ਦੱਸ ਦਿਆਂ, ਆਨਲਾਈਨ ਜਿਹੜੇ ਪ੍ਰੋਡਕਟ ਤੁਸੀਂ ਸਰਚ ਕਰਦੇ ਹੋ ਨਾ, ਤੁਹਾਨੂੰ ਕਰਨ ਦੀ ਲੋੜ ਹੀ ਨਹੀਂ। ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਵਿਜ਼ਿਟ ਕਰੋਗੇ ਤੇ ਨਾਲ ਦੇ ਨਾਲ ਇਹ ਪ੍ਰੋਡਕਟ ਜਿਹੜੇ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਪ੍ਰੋਡਕਟ ਅਸੀਂ ਵਿਖਾ ਨਹੀਂ ਪਾਵਾਂਗੇ, ਵਿਜ਼ਿਟ ਜ਼ਰੂਰ ਕਰਿਓ। ਕੁਝ ਅਸੀਂ ਪ੍ਰੋਡਕਟ ਵਿਖਾ ਰਹੇ ਹਾਂ। ਹਾਂਜੀ ਸਰ।
ਹਾਂਜੀ, ਆਹ ਦੇਖੋ ਜੀ ਕਿਚਨ ਕਲੀਨਰ, ਇਹਨਾਂ ਨਾਲ ਤੁਸੀਂ ਆਪਦਾ ਕਿਚਨ ਕਲੀਨ ਕਰੋ, ਚਿਮਨੀ ਸਾਫ਼ ਕਰੋ, ਗੈਸ ਚੁੱਲ੍ਹਾ ਕੁਛ ਮਰਜ਼ੀ ਸਾਫ਼ ਕਰੋ।
ਬਿਲਕੁਲ ਜੀ।
ਆਨਲਾਈਨ ਰੇਟ 300 ਰੁਪਏ ਜੀ, ਆਪਣੇ ਕੋਲ 180।
ਠੀਕ ਹੈ। क्या बात है ਜੀ।
ਠੀਕ ਹੈ ਜੀ।
ਬਹੁਤ ਜ਼ਿਆਦਾ ਬਚਤ ਹੋ ਜਾਏਗੀ ਜੀ ਜੋ ਤੁਹਾਡੇ ਕੋਲ ਆਏਗਾ ਜੀ।
ਹਾਂਜੀ ਹਾਂਜੀ, ਬਹੁਤ ਬਚਤ ਹੈ ਜੀ। ਆ ਜੀ ਵਾਸ਼ਿੰਗ ਮਸ਼ੀਨ ਟੇਬਲੇਟਸ, ਇਹ ਫ੍ਰੈਗਨੈਂਸ ਵੀ ਇਹਦੇ ਵਿੱਚ, ਇਹ ਕੱਪੜਾ ਵੀ ਸਾਫ਼ ਬਹੁਤ ਵਧੀਆ ਕਰਦੀ ਹੈ ਤੇ ਇਹਦੇ ਵਿੱਚ ਗੰਦਗੀ ਵੀ ਨਿਕਲਦੀ ਹੈ, ਤੁਹਾਡੀ ਵਾਸ਼ਿੰਗ ਮਸ਼ੀਨ ਵੀ ਸਾਫ਼ ਹੋਏਗੀ।
ਠੀਕ ਹੈ।
140, 12 ਟੇਬਲੇਟਸ, ਆਨਲਾਈਨ ਇੱਕ ਤਕਰੀਬਨ 200-250 ਰੁਪਏ ਦੀ ਹੈ ਜੀ।
क्या ਬਾਤ ਹੈ ਜੀ। ਠੀਕ ਹੈ।
ਆ ਸਵੈਟ ਪੈਡ ਜੀ, ਆਓ ਅੱਗੇ ਆਓ ਜੀ।
ਠੀਕ ਹੈ। ਇਹ ਵੀ ਗਰਮੀਆਂ 'ਚ ਹੁਣ ਕੰਮ ਆਉਣ ਵਾਲੀ ਚੀਜ਼ ਹੈ।
ਹਾਂਜੀ ਹਾਂਜੀ, ਕੰਮ ਆਉਣ ਵਾਲੀ ਆਈਟਮ ਹੈ ਜੀ।
ਵਾਹ ਜੀ ਵਾਹ, क्या ਬਾਤ ਹੈ।
ਆਹ ਦੇਖੋ ਜੀ, ਆਹ ਬੜੀ ਰਨਿੰਗ ਆਈਟਮ ਹੈ ਜੀ।
ਵਾਹ ਜੀ ਵਾਹ, ਵਾਸ਼ਿੰਗ ਮਸ਼ੀਨ ਹੀ ਹੈ ਇਹ ਤਾਂ, ਹੈ ਨਾ ਜੀ?
ਹਾਂਜੀ ਹਾਂਜੀ, ਮਿਨੀ ਵਾਸ਼ਿੰਗ ਮਸ਼ੀਨ ਹੈ ਜੀ, ਇਹ ਆਨਲਾਈਨ 600-600 ਰੁਪਏ ਦੀ ਹੈ ਜੀ, ਆਪਣੇ ਕੋਲ 300 ਸਿਰਫ।
ਉਹਦੀ ਸੁੱਟ ਦਿੰਦੇ ਆ। ਹਾਂਜੀ ਹਾਂਜੀ। ਠੀਕ ਹੈ। क्या ਬਾਤ ਹੈ ਜੀ, ਬਹੁਤ ਸ਼ਾਨਦਾਰ ਜੀ।
ਆ ਸਰਦੀਆਂ ਆ ਜਾਂਦੀਆਂ ਜੀ, ਬੱਚਿਆਂ ਦੇ ਆਪਾਂ ਵਾਈਟ ਸ਼ੂਜ਼ ਧੋ ਨਹੀਂ ਸਕਦੇ ਰੋਜ਼, ਗਿੱਲੇ ਹੁੰਦੇ ਆ, ਸੁੱਕ ਨਹੀਂ ਸਕਦੇ ਜੀ।
ਬਿਲਕੁਲ ਬਿਲਕੁਲ ਜੀ।
ਆਪਣੇ ਕੋਲ ਆਂਦਾ ਜੀ ਵਾਈਟ ਸ਼ੂਜ਼ ਦਾ ਵਾਈਪਸ, ਬੱਚਿਆਂ ਵਾਸਤੇ ਸਪੈਸ਼ਲ, ਵੱਡੇ ਵੀ ਯੂਜ਼ ਕਰਨ, ਕੋਈ ਵੀ ਯੂਜ਼ ਕਰੇ, ਵਾਈਟ ਸ਼ੂਜ਼ ਆ, ਵੈਟ ਵਾਈਪਸ ਹੈ ਇਹ।
ਠੀਕ ਹੈ। ਠੀਕ ਹੈ। ਠੀਕ ਹੈ।
ਜਿਵੇਂ ਤੁਸੀਂ ਇਹਨੂੰ ਯੂਜ਼ ਕਰੋਗੇ, ਇੱਕ ਵਾਈਪ ਚਾਰ ਵਾਰੀ ਯੂਜ਼ ਕਰਨਾ ਹੈ ਜੀ, ਉਸ ਤੋਂ ਬਾਅਦ ਤੁਹਾਡਾ ਸ਼ੂਜ਼ ਹੈ ਜਿਹੜਾ ਬਿਲਕੁਲ ਕਲੀਨ ਹੋ ਜਾਏਗਾ, ਬਿਲਕੁਲ ਕਲੀਨ।
ਠੀਕ ਹੈ। क्या ਬਾਤ ਹੈ ਜੀ, ਵਾਹ ਜੀ ਵਾਹ।
ਠੀਕ ਹੈ ਜੀ, ਐਵੇਂ ਹੀ ਇਹਦੇ ਚ ਆਪਣੇ ਕੋਲ ਵਾਈਟ ਸ਼ੂਜ਼ ਕਲੀਨਰ ਆਉਂਦੇ ਆ ਜੀ।
ਠੀਕ ਹੈ।
ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਮੈਂ ਹੋਰ ਦਿਖਾਣਾ ਜੀ, ਆਪਣੇ ਘਰੇ ਕੋਈ ਟੈਂਕੀ ਟੁੱਟ ਜਾਂਦੀ ਹੈ ਪਲਾਸਟਿਕ ਦੀ, ਵਾਟਰ ਪਾਣੀ ਵਾਲੀ, ਕੋਈ ਬਾਲਟੀ ਟੱਬ ਟੁੱਟ ਜਾਂਦਾ ਹੈ ਜੀ, ਕੋਈ ਦੀਵਾਰ ਤੇ ਤਰੇੜ ਆ ਜਾਂਦੀ, ਲੀਕੇਜ ਹੋ ਜਾਂਦੀ ਹੈ, ਆ ਸਪਰੇਅ ਕਰੋ ਜੀ, ਲੀਕੇਜ ਉਸੇ ਵੇਲੇ ਬੰਦ ਜੀ, ਨਾਲੋਂ ਨਾਲ ਹੀ ਜੀ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਜੀ। ਵਾਹ ਜੀ ਵਾਹ, क्या ਸ਼ਾਨਦਾਰ ਸ਼ਾਨਦਾਰ ਪ੍ਰੋਡਕਟ ਹੈ ਜੀ।
ਇਹ ਜੇ ਬੱਚਿਆਂ ਦੇ ਪ੍ਰੋਡਕਟ ਲੋਕ ਆਨਲਾਈਨ ਮੰਗਾਉਂਦੇ ਆ ਜੀ, ਬਹੁਤ ਮਹਿੰਗੇ ਮਹਿੰਗੇ, 800-800 ਰੁਪਏ ਦੇ ਜੀ।
ਬਿਲਕੁਲ ਜੀ।
ਆਪਣੇ ਕੋਲ ਆ ਵੇਖੋ ਜੀ, ਕਿੱਟੀ ਬੈਗ ਬੱਚਿਆਂ ਦੇ
ਓ ਵਾਹ ਜੀ ਵਾਹ, क्या ਬਾਤ ਹੈ ਜੀ, ਬਹੁਤ ਸ਼ਾਨਦਾਰ ਹੈ, ਲੁੱਕ ਵੀ ਬਹੁਤ ਸ਼ਾਨਦਾਰ ਹੈ।
380 ਦਾ, ਸਿਰਫ 380 ਦਾ ਜੀ।
ਠੀਕ ਹੈ।
ਇਹ ਜੀ ਆ ਬਰਤਨ ਨੂੰ ਕਲੀਨ ਕਰਨ ਵਾਲੀ ਆਪਣੇ ਕੋਲ ਕਰੀਮਾਂ ਨੇ ਜੀ।
ਠੀਕ ਹੈ।
ਇਹ ਮਤਲਬ ਜਿੰਦਾ ਕਾਲਾ ਬਰਤਨ ਹੁੰਦਾ, ਸਾਫ਼ ਨਹੀਂ ਹੁੰਦਾ ਪਿਆ, ਬਹੁਤ ਟਾਈਮ ਹੋ ਗਿਆ, ਉਹ ਬਾਹਰੋਂ ਸਾਫ਼ ਕਰਾਉਂਦੇ ਆ ਜੀ, ਆਹ ਕਰੀਮ ਯੂਜ਼ ਕਰੋ ਤੇ ਰਿਜ਼ਲਟ ਨਾਲੋਂ ਨਾਲ ਪਹਿਲੀ ਵਾਰੀ ਚ ਜੀ।
ਠੀਕ ਹੈ। ਠੀਕ ਹੈ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ ਨੇ ਜੀ ਪ੍ਰੋਡਕਟ। ਮੈਂ ਵੀ ਪਹਿਲੀ ਵਾਰੀ ਵੇਖ ਰਿਹਾ ਜੀ ਇਸ ਤਰ੍ਹਾਂ ਦੇ ਜੀ।
ਆਹ ਜੀ ਦੇਖੋ ਜੀ, ਡਰਾਈ ਫਰੂਟ ਕਟਰ ਆਪਣੇ ਕੋਲ ਬਹੁਤ ਸਸਤੇ ਨੇ ਜੀ, 90 90 ਰੁਪਏ ਚ ਜੀ।
ਠੀਕ ਹੈ, ਕਿਆ ਬਾਤ ਹੈ ਜੀ।
ਇਹ ਜੀ ਜੂਸਰ ਹੈ ਜੀ, ਧਰਮਿੰਦਰ ਜੀ, ਇਹ ਜੂਸਰ ਦਿਖਾਣਾ ਜੀ ਤੁਹਾਨੂੰ ਮੈਂ।
ਠੀਕ ਹੈ।
ਇਹ
ਹਾਂ, ਇਹ ਮੈਂ ਲੱਭਦਾ ਹੁੰਦਾ ਸੀਗਾ ਜੀ ਅਨਾਰ ਦਾ ਜੂਸ ਕੱਢਣ ਵਾਸਤੇ, ਬਹੁਤ ਵਧੀਆ ਜੀ।
ਹਾਂਜੀ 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 ਜਨਾਬ, ਹਾਂਜੀ।
ਮੈਨੂੰ ਮਿਲਿਆ ਨਹੀਂ abohar ਦੇ ਵਿੱਚ ਕਿਤੇ ਵੀ ਜੀ।
ਇਹ ਆਨਲਾਈਨ ਹੀ ਆਉਂਦੇ ਆ ਜੀ ਜ਼ਿਆਦਾ। ਇਹ ਪਿਓਰ ਐਲੂਮੀਨੀਅਮ ਦਾ ਜੀ।
ਹਾਂ, ਬਿਲਕੁਲ ਜੀ। ਠੀਕ ਹੈ।
ਠੀਕ ਹੈ ਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਇੱਥੇ ਰੱਖੋ, ਕੱਢੋ ਤੇ ਨਾਲ ਦੇ ਨਾਲ ਉਹਨੂੰ ਕਰੋ।
ਆ ਪਿਓਰ, ਹਾਂਜੀ ਹਾਂ। ਅੱਜ ਇਹਦਾ ਮਾਰਕੀਟ ਤਕਰੀਬਨ 600 650 ਰੁਪਏ ਆਪਣੇ ਬਾਜ਼ਾਰ 'ਚ ਰੇਟ ਹੋਣਾ ਹੈ, 700 ਰੁਪਏ ਆਨਲਾਈਨ ਹੋਣਾ, ਆਪਣੇ ਕੋਲ 450 ਦਾ ਜੀ।
ਵਾਹ ਜੀ, ਬਹੁਤ ਠੀਕ ਹੈ। ਕਿਆ ਬਾਤ ਹੈ ਜੀ, ਬਹੁਤ ਵਧੀਆ ਪ੍ਰੋਡਕਟ ਹੈ ਜੀ।
ਆਹ ਦੇਖੋ ਜੀ, ਇੱਕ ਤੁਹਾਨੂੰ ਮੈਂ ਦਿਖਾਣਾ ਬੋਟਲ ਸੈੱਟ ਜੀ।
ਆਹ ਬੋਤਲਾਂ ਵੀ ਟ੍ਰੈਂਡ 'ਚ ਹੈਗੀਆਂ ਨੇ,
ਹਾਂਜੀ, ਆਹ ਬੋਤਲਾਂ ਆਨਲਾਈਨ ਹੀ ਮਿਲਦੀ ਹੈ ਜੀ, ਬਾਜ਼ਾਰ 'ਚ ਜੇ ਕੋਈ ਮੰਗਾਏਗਾ ਤਾਂ ਇਹ ਬਹੁਤ ਮਹਿੰਗੀ ਹੈ, 700 800 ਰੁਪਏ ਦਾ ਸੈੱਟ ਹੈ ਜੀ, ਆਪਣੇ ਕੋਲ ਸਿਰਫ 380।
ਬਿਲਕੁਲ ਆਨਲਾਈਨ ਮਿਲਦੀ ਹੈ। ਕਿਆ ਬਾਤ ਹੈ ਜੀ। ਦੋਸਤੋ, 50% ਤੱਕ ਦੀ ਆਫਰ ਮਿਲ ਜਾਂਦੀ ਹੈ ਤੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਹੀ ਕਰੀ ਜਾਏ ਜੇ ਤੇ ਆ ਵੀ ਜਾਏ ਜੇ ਇੱਕ ਵਾਰੀ ਇੱਥੇ।
ਇਹ ਜੀ ਸਟੀਲ ਦੀਆਂ।
ਐਡਰੈਸ ਨੋਟ ਕਰ ਲਓ, BB trader, circular road, ਗਲੀ ਨੰਬਰ 6, ਨੀਅਰ HDFC bank. ਹਾਂਜੀ ਸਰ।
ਆਹ ਦੇਖੋ ਜੀ, ਇਨਵੇਟਰ ਹੈ ਜੀ, ਇਹਦਾ 1300 ਪ੍ਰਿੰਟ ਹੈ ਜੀ, ਬਾਜ਼ਾਰ 'ਚ 35%, 30%, 20% ਲੈਸ ਕਰਦੇ, ਆਪਣੇ ਕੋਲ 550 ਰੁਪਏ ਦੀ ਬੋਤਲ ਫਲੈਟ ਜੀ।
ਬਿਲਕੁਲ ਜੀ। ਕਿਆ ਬਾਤ, ਕਿਆ ਬਾਤ ਹੈ ਸਰ।
ਆਹ ਦਿਖਾਣਾ ਤੁਹਾਨੂੰ ਕੁਝ ਹੋਰ ਜੀ। ਆਹ ਦੇਖੋ ਜੀ, ਆਹ ਵਾਸ਼ਿੰਗ ਮਸ਼ੀਨ ਆ ਜੀ।
ਠੀਕ ਹੈ।
ਇਹ ਆਨਲਾਈਨ ਹੀ ਮਿਲਦੇ 18 18 1900 ਤੋਂ ਘੱਟ ਆਉਂਦੇ ਨਹੀਂ ਜੀ, ਆਪਣੇ ਕੋਲ 1300 ਰੁਪਏ ਚ ਲਓ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਕਿਆ ਬਾਤ ਹੈ ਜੀ।
ਕੱਪੜੇ ਪਾਓ, ਨਾਲੋਂ ਨਾਲ ਸਭ ਸਾਫ ਜੀ।
ਖੋਲ ਕੇ ਵੀ ਦਿਖਾ ਦਿਓ ਸਾਰੇ ਦਰਸ਼ਕਾਂ ਨੂੰ ਜੀ।
ਲਓ ਜੀ, ਲਓ ਲਓ ਸਰ, ਲਓ।
ਬਹੁਤ ਵਧੀਆ ਪ੍ਰੋਡਕਟ ਲੱਗ ਰਿਹਾ ਜੀ, ਮਿੰਨੀ ਪੋਰਟੇਬਲ ਵਾਸ਼ਿੰਗ ਮਸ਼ੀਨ।
ਹਾਂਜੀ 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 ਹਾਂਜੀ
ਕਿਆ ਬਾਤ ਹੈ, ਬਕਟ ਬਣ ਜਾਂਦੀ ਹੈ ਜੀ।
ਹਾਂਜੀ, ਬਕਟ ਬਣ ਜਾਏਗੀ ਪੂਰੀ ਜੀ।
ਠੀਕ ਹੈ।
ਆਹ ਦੇਖੋ ਜੀ।
ਠੀਕ ਹੈ, ਵਾਹ ਜੀ ਵਾਹ। ਦੋ ਤਿੰਨ ਕੱਪੜੇ ਧੋਣੇ ਹੋਣ ਤਾਂ ਬੜੇ ਆਰਾਮ ਨਾਲ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਜੇ ਬੱਚੇ ਬੁੱਚੇ ਬਾਹਰ ਗਏ ਕਿਸੇ ਦੇ, ਹਾਂਜੀ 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 ਹਾਂਜੀ, ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ, ਬਹੁਤ ਡਿਮਾਂਡ ਵਾਲੀ ਚੀਜ਼ ਹੈ ਜੀ।
ਜਿਹੜੇ ਜਿਹੜੇ ਪੀਜੀ ਵਗੈਰਾ 'ਚ ਰਹਿੰਦੇ ਆ, ਉਹਨਾਂ ਵਾਸਤੇ ਬਹੁਤ ਅੱਛਾ ਹੈ ਜੀ। ਕਿਆ ਬਾਤ, ਬਹੁਤ ਸ਼ਾਨਦਾਰ ਚੀਜ਼ ਹੈ ਜੀ। ਵਾਹ ਜੀ ਵਾਹ।
ਅੱਛਾ ਜੀ, ਆਹ ਦਿਖਾਣਾ ਤੁਹਾਨੂੰ ਮੈਂ ਜੀ ਵੈਜੀਟੇਬਲ ਕਟਰ।
ਠੀਕ ਹੈ।
ਇਹ ਆਨਲਾਈਨ 900 ਰੁਪਏ ਦਾ, ਬਾਜ਼ਾਰ 700 ਰੁਪਏ ਦਾ ਹੈ ਜੀ, ਆਪਣੇ ਕੋਲ 450 ਦਾ ਜੀ।
ਠੀਕ ਹੈ। ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ ਪ੍ਰੋਡਕਟ।
ਇਹ ਜੇ ਗਲਾਸਿਸ ਆ ਗਏ ਜੀ 50 50% ਲੈਸ ਤੇ ਜੀ। ਇਹ ਜੇ ਆ ਗਏ ਆਪਣੇ ਕੋਲ ਜੀ, ਆਹ ਵੇਖੋ ਜੀ, ਆਹ ਲੋਕ ਸਪੋਰਟਸ ਵਾਲੀ ਦੁਕਾਨ ਤੋਂ ਲੈਂਦੇ, 400-400 ਰੁਪਏ ਦਾ ਜੀ। ਟ੍ਰਿਮਰ,
ਠੀਕ ਹੈ।
ਚਲੋ ਟ੍ਰਿਮਰ ਜੀ ਐਕਸਰਸਾਈਜ਼ ਵਾਸਤੇ ਆਪਣੇ ਕੋਲ 250 ਦਾ ਜੀ ਓਨਲੀ।
ਠੀਕ ਹੈ। ਕਿਆ ਬਾਤ ਹੈ ਜੀ। ਵਾਹ ਜੀ ਵਾਹ, ਬਹੁਤ ਸ਼ਾਨਦਾਰ।
ਆਓ ਜੀ, ਤੁਹਾਨੂੰ ਮੈਂ ਹੋਰ ਇੱਕ ਦੋ ਚਾਰ ਚੀਜ਼ਾਂ ਦਿਖਾਣਾ। ਆਪਣੇ ਕੋਲ ਹਰ ਤਰ੍ਹਾਂ ਦੇ ਕਵਰ ਮਿਲਣਗੇ ਜੀ ਤੁਹਾਨੂੰ, ਏਸੀ ਕਵਰ ਮਿਲੇਗਾ, ਓਵਨ ਦਾ ਕਵਰ ਮਿਲੇਗਾ, ਫ੍ਰਿਜ ਕਵਰ ਮਿਲੇਗਾ, ਏਸੀ ਕਵਰ ਵੀ ਮਿਲਣਗੇ ਜੀ।
ਠੀਕ ਹੈ।
ਠੀਕ ਹੈ ਜੀ। ਆਪਣੇ ਕੋਲ ਇਸ ਤਰ੍ਹਾਂ ਦੇ ਬੈੱਡ ਦੇ, ਸੌਰੀ ਕਾਰ ਦੇ, ਇਹ ਕਾਰ ਦੇ ਪਿੱਛੇ ਵਾਲਾ ਬੈੱਡ ਹੈ ਜੀ, ਜਿਹੜਾ ਆਪਾਂ ਵੈਸੇ ਬਾਜ਼ਾਰ 'ਚ ਆਪਣੇ abohar 'ਚ ਮਿਲਦਾ ਨਹੀਂ, ਆਪਣੇ ਕੋਲ ਅਵੇਲੇਬਲ ਹੁੰਦੇ ਆ ਜੀ।
ਠੀਕ ਹੈ। ਬਿਲਕੁਲ ਜੀ।
ਠੀਕ ਹੈ ਜੀ।
ਠੀਕ ਹੈ।
ਇਹਦਾ ਮਾਰਕੀਟ ਪ੍ਰਾਈਸ ਹੋਣਾ 1000 ਰੁਪਏ, 1200 ਰੁਪਏ, ਆਪਣੇ ਕੋਲ 750 ਰੁਪਏ ਦਾ ਜੀ।
ਠੀਕ ਹੈ। ਕਿਆ ਬਾਤ ਹੈ ਜੀ।
ਠੀਕ ਹੈ ਜੀ। ਆ ਦੇਖੋ ਜੀ, ਹੁਣ ਸਰਦੀਆਂ 'ਚ ਗਰਮੀਆਂ 'ਚ ਲੋਕ ਮੂਲੀ ਯੂਜ਼ ਕਰਦੇ ਆ ਜੀ, ਹੱਥ ਨਾਲ ਪਾਣੀ ਨਿਕਲਦਾ ਨਹੀਂ, ਨੁੱਚੜਦਾ ਨਹੀਂ ਜੀ ਮੂਲੀ ਦਾ।
ਹਾਂਜੀ, ਹਾਂ, ਬਿਲਕੁਲ ਜੀ।
ਆ ਜੀ ਮੂਲੀ ਮੈਸ਼ਰ ਹੈ ਜੀ।
ਕਿਆ ਬਾਤ ਹੈ ਜੀ।
ਇਹਦਾ ਤਾਂ ਬਾਜ਼ਾਰ 'ਚ ਮੈਂ ਗਾਰੰਟੀ ਲੈਣਾ, 450 ਰੇਟ ਹੈ ਜੀ, ਆਪਣੇ ਕੋਲ 250।
ਬਿਲਕੁਲ, ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ ਜੀ।
ਆ ਲੇਡੀਜ਼ ਦੇ ਕਿੱਟਾ ਹੈ ਜੀ, ਬਹੁਤ ਡਿਮਾਂਡ ਵਾਲੀ ਆਈਟਮ ਹੈ ਜੀ।
ਹਲੋ ਜੀ,
ਵਾਹ ਜੀ ਵਾਹ।
ਲਓ ਜੀ, ਠੀਕ ਹੈ ਜੀ, 300 ਓਨਲੀ, ਆਨਲਾਈਨ 500 ਤੋਂ ਘੱਟ ਨਹੀਂ ਹੋਣੀ ਜੀ।
ਠੀਕ ਹੈ, ਬਹੁਤ ਵਧੀਆ ਜੀ। ਠੀਕ ਹੈ।
ਇਹ ਜਿਹੀਆਂ ਕਿੱਟਾਂ ਮਿਲ ਜਾਣਗੀਆਂ ਜੀ,
ਠੀਕ ਹੈ।
ਆਰਗੇਨਾਈਜ਼ਰ ਸਾਰੇ ਮਿਲ ਜਾਣਗੇ ਆਪਣੇ ਕੋਲ।
ਠੀਕ ਹੈ।
ਆਹ ਦੇਖੋ ਜੀ, 5 ਪੋਕਟ ਵਾਲੀ ਕਿੱਟਾਂ ਨੇ, ਤੁਸੀਂ ਆਂਦੇ ਜੁਐਲਰੀ ਆਪਦੀ ਸੈੱਟ ਵਗੈਰਾ ਕੁਛ ਮਰਜ਼ੀ ਪਾ ਕੇ ਰੱਖੋ ਜੀ।
ਠੀਕ ਹੈ। ਬਹੁਤ ਵਧੀਆ ਜੀ, ਬਹੁਤ ਵਧੀਆ ਸਰ।
ਠੀਕ ਹੈ ਜੀ। ਆਂਦੇ ਸਮਾਲ ਸਾਈਜ਼ ਆਂਦੇ ਹੈ ਜੀ, ਟਰੈਵਲਿੰਗ ਕਿੱਟ ਹੈ ਜੀ, ਕਿਧਰੇ ਜਾਣਾ ਹੋਵੇ ਥੋੜਾ ਬਹੁਤਾ ਲੈ ਕੇ ਜਾਣਾ ਤਾਂ ਜੀ। ਆਹ ਵੇਖੋ ਜੀ,
ਠੀਕ ਹੈ, ਕੀ ਬਾਤ ਹੈ ਜੀ।
ਇਹ ਜਿਹੀਆਂ ਕਿੱਟਾਂ ਜੀ,
ਠੀਕ ਹੈ।
ਇਹ ਵੀ ਟਰੈਵਲਿੰਗ ਕਿੱਟ ਹੈ ਜੀ, ਇਹਦੇ 'ਚ 4-5 ਆਉਂਦੇ ਹੈ ਜੀ ਪੋਕਟ।
ਠੀਕ ਹੈ, ਅੰਦਰ ਪਾਕਟ ਹੈਗੀ ਹੈ ਜੀ।
ਹਾਂਜੀ, ਪੋਕਟ ਬਣੇ ਹੋਏ ਅਲੱਗ-ਅਲੱਗ, ਤੁਸੀਂ ਕੁਝ ਵੀ ਪਾ ਸਕਦੇ ਹੋ।
ਬਹੁਤ ਵਧੀਆ ਜੀ, ਬਹੁਤ ਵਧੀਆ ਸਰ।
ਹਾਂਜੀ। ਆਹ ਆਪਣੇ ਕੋਲ ਰੱਸੀਆਂ ਆਉਂਦੀਆਂ ਜੀ, ਇਹ ਬਹੁਤ ਵਧੀਆ ਚੀਜ਼ ਹੈ ਜੀ, ਇਹ ਘਰ ਘਰ ਦੀ ਡਿਮਾਂਡ ਹੈ ਜੀ।
ਠੀਕ ਹੈ।
ਇਹਨੂੰ ਜਿੰਨਾ ਮਰਜ਼ੀ ਲੰਬਾ ਕਰ ਲਓ, ਇਹਦੇ ਵਿੱਚ ਕਲਿੱਪ ਲੱਗੇ ਹੋਏ ਆ ਕੱਪੜੇ ਟੰਗਣ ਵਾਸਤੇ, ਤੁਹਾਨੂੰ ਉੱਤੇ ਚਿਟਕਣੀ ਨਹੀਂ ਲਗਾਣੀ ਪਏਗੀ, ਬਸ ਇਹਦੇ ਵਿੱਚ ਕੱਪੜੇ ਟੰਗ ਦਿਓ।
ਠੀਕ ਹੈ। ਅੱਛਾ, ਚਟਕਲੀ ਨਹੀਂ ਲਾਣੀ ਪਏਗੀ। ਵਾਹ ਜੀ ਵਾਹ।
120 ਓਨਲੀ।
ਠੀਕ ਹੈ।
ਆ ਜੀ ਸੈਂਸਰ ਲਾਈਟਾਂ ਜੀ ਆਪਣੇ ਕੋਲ, ਆਹ ਦੇਖੋ ਜੀ, ਤੁਸੀਂ ਕਿਧਰੇ ਤੁਹਾਡੇ ਕਮਰੇ ਵਿੱਚ ਰੋਸ਼ਨੀ ਨਹੀਂ ਹੈ, ਬੈੱਡ ਦੇ ਥੱਲੇ ਲਗਾਣੀ ਹੈ, ਕਿਧਰੇ ਮਰਜ਼ੀ ਲਗਾਓ ਜੀ ਇਹ ਲਾਈਟ।
ਠੀਕ ਹੈ।
ਠੀਕ ਹੈ ਜੀ। ਆਹ ਦੇਖੋ ਜੀ, ਇਹ ਹਾਂ, ਇਹ ਜਗ ਪਏਗੀ, ਜਿਵੇਂ ਟੱਪੇਗਾ ਉਹ ਬੰਦ ਹੋ ਜਾਏਗੀ 10 ਸੈਕਿੰਡ ਦੇ ਵਿੱਚ ਵਿੱਚ ਜੀ।
ਠੀਕ ਹੈ, ਜਿਵੇਂ ਜਿਵੇਂ ਕੋਈ ਬੰਦਾ ਲੰਘੇਗਾ ਜਾਂ ਕੋਈ ਆਏਗਾ ਤਾਂ ਆਪੇ ਬੰਦ ਹੋ ਜਾਏਗੀ। ਵਾਹ ਜੀ ਵਾਹ, ਬਹੁਤ ਵਧੀਆ ਜੀ।
ਇਹਦਾ ਆਨਲਾਈਨ ਰੇਟ ਹੋਣਾ ਜੀ 400-450 ਰੁਪਏ, ਆਪਣੇ ਕੋਲ 150 ਓਨਲੀ।
ਠੀਕ ਹੈ। ਕਈ ਵਾਰੀ ਕਈ ਕਮਰਿਆਂ 'ਚ ਹਨੇਰਾ ਹੁੰਦਾ, ਉੱਥੇ ਬੜੀ ਦਿੱਕਤ ਆਉਂਦੀ ਹੈ।
ਹਾਂਜੀ ਸਰ, ਹਾਂਜੀ।
ਬਿਲਕੁਲ।
ਆਹ ਦੇਖੋ ਜੀ ਸਟ੍ਰੇਟਨਰ, ਹੇਅਰ ਸਟ੍ਰੇਟਨਰ ਜੀ, ਇਹਨਾਂ ਦਾ ਕੋਈ ਰੇਟ ਨਹੀਂ ਬਾਜ਼ਾਰ 'ਚ, 500, 700, 800, 900, 1000, 280, ਸਿਰਫ 280 ਆਪਣੇ ਕੋਲ ਜੀ।
ਠੀਕ ਹੈ। ਬਿਲਕੁਲ ਜੀ। ਕੀ ਬਾਤ ਹੈ। ਠੀਕ ਹੈ।
ਆ ਕਾਰਾਂ ਦੇ ਪਿੱਛੇ ਜੀ,
ਠੀਕ ਹੈ।
ਸੀਟ ਦੇ ਪਿੱਛੇ ਆਪਾਂ ਲਗਾ ਦਿੰਦੇ ਆ ਨਾ, ਜਿਨ੍ਹਾਂ ਨੂੰ ਕੋਈ ਮਾਈਗ੍ਰੇਨ ਹੈ, ਕੋਈ ਸਰਵਾਈਕਲ ਦੀ ਪ੍ਰੋਬਲਮ ਹੈ, ਇਹ ਉਹਨਾਂ ਵਾਸਤੇ ਜੀ।
ਬਿਲਕੁਲ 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 ਬਿਲਕੁਲ। ਠੀਕ ਹੈ।
ਇਹਦਾ ਰੇਟ ਆਨਲਾਈਨ ਹੋਣਾ ਜੀ ਤਕਰੀਬਨ 500-550 ਰੁਪਏ, ਆਪਣੇ ਕੋਲ 400।
ਠੀਕ ਹੈ। ਸਰ, ਹੁਣ ਮੇਰੇ ਦੋ ਸਵਾਲ ਨੇ। ਜੋ ਲੋਕ ਆਣਾ ਚਾਹਣ, ਉਹ ਕਿਸ ਐਡਰੈਸ ਤੇ ਆ ਸਕਦੇ ਨੇ?
ਦੇਖੋ ਜੀ, street number 6, circular road, main ਬਾਜ਼ਾਰ, HDFC ਵਾਲੀ ਗਲੀ, ਪਹਿਲੀ ਦੂਜੀ ਦੁਕਾਨ ਆਪਣੀ ਹੈ, ਬੈਸਟ BB traders.
ਠੀਕ ਹੈ। ਠੀਕ ਹੈ। ਠੀਕ ਹੈ। ਹੁਣ ਦੂਸਰਾ ਸਵਾਲ ਇਹ ਹੈ ਕਿ ਜੋ ਲੋਕ ਆਨਲਾਈਨ ਵੇਖਦੇ ਆ ਜਾਂ ਮੰਗਾਉਣਾ ਚਾਹਣ, ਉਹ ਕਿਹੜੇ ਨੰਬਰ ਤੇ ਸੰਪਰਕ ਕਰ ਸਕਦੇ ਆ, ਕਿਵੇਂ ਮੰਗਵਾ ਸਕਦੇ ਆ?
ਆਪਣਾ ਨੰਬਰ ਹੈ ਜੀ 7508096560, ਇਹ WhatsApp number ਹੈ ਜੀ।
ਠੀਕ ਹੈ।
ਇਹਦੇ ਤੇ ਮੈਸੇਜ ਵੀ ਕਰ ਸਕਦੇ, ਇਹਦੇ 'ਚ ਆਪਣਾ ਪੂਰਾ ਗਰੁੱਪ ਚੱਲਦਾ ਹੈ, ਪੂਰਾ ਗਰੁੱਪ ਚੱਲਦਾ ਜੀ ਆਪਣਾ।
ਠੀਕ ਹੈ।
ਠੀਕ ਹੈ ਜੀ, ਲੋਕਲ ਗਰੁੱਪ ਹੈ, ਬਾਹਰ ਦਾ ਗਰੁੱਪ ਹੈ, ਸਾਰੇ ਗਰੁੱਪ ਚੱਲਦੇ ਆ ਆਪਣੇ। ਠੀਕ ਹੈ ਜੀ।
ਠੀਕ ਹੈ।
ਅਸੀਂ ਤਾਂ ਲੋਕਾਂ ਨੂੰ ਇੱਕੋ ਗੱਲ ਕਹਿਣਾ ਚਾਹਾਂਗੇ ਵੀ ਤੁਸੀਂ ਆਨਲਾਈਨ ਮੰਗਾਉਂਦੇ ਹੋ ਨਾ, ਤੁਸੀਂ ਪੈਸਾ ਖਰਚ ਕਰਦੇ ਹੋ, ਤੁਸੀਂ ਆਪਦੇ ਸ਼ਹਿਰ ਦੀ ਦੁਕਾਨ ਤੋਂ ਪੈਸਾ ਤੁਸੀਂ ਚੀਜ਼ ਲਓ, ਉੱਥੇ ਪੈਸਾ ਇਹ ਇੱਕ ਹੀ ਹੁੰਦਾ ਜੀ।
ਬਿਲਕੁਲ
ਇਹ ਆਪਾਂ ਆਨਲਾਈਨ ਆਪਾਂ ਕੰਪਨੀਆਂ ਨੂੰ ਵਧਾ ਰਹੇ ਹਾਂ, ਕੰਪਨੀਆਂ ਨੂੰ ਵਧਾ ਰਹੇ।
ਬਿਲਕੁਲ ਜੀ, ਬਿਲਕੁਲ। ਆਪਣੇ ਸ਼ਹਿਰ ਦਾ ਪੈਸਾ ਬਾਹਰ ਜਾ ਰਿਹਾ।
ਹਾਂਜੀ, ਆਪਣਾ ਸ਼ਹਿਰ ਦਾ ਪੈਸਾ ਆਪਣੇ ਸ਼ਹਿਰ 'ਚ ਰਵੇ, ਬਿਜ਼ਨਸ ਵਧੇ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਨਾਲੇ ਸਭ ਤੋਂ ਵੱਡੀ ਗੱਲ ਹੈ ਵੀ ਆਪਾਂ ਨੂੰ ਬੈਨੀਫਿਟ ਹੈ, 20% ਦਾ ਵੀ ਬੈਨੀਫਿਟ ਹੋ ਜਾਂਦਾ ਜੇ ਆਪਾਂ ਨੂੰ, ਤਾਂ ਬਹੁਤ ਹੁੰਦਾ ਜੀ।
ਬਿਲਕੁਲ ਬਿਲਕੁਲ।
500 ਰੁਪਏ ਵਿੱਚੋਂ ਆਪਣਾ 100 ਰੁਪਏ ਬਚ ਗਿਆ, ਨਾਲੇ ਤੁਸੀਂ ਸਾਡੇ ਕੋਲ ਤਸੱਲੀ ਨਾਲ ਚੀਜ਼ ਲਿਜਾ ਸਕਦੇ ਹੋ।
ਸਭ ਤੋਂ ਵੱਡਾ ਬੈਨੀਫਿਟ ਹੈ ਕਿ ਆ ਕੇ ਇੱਥੇ ਵੇਖ ਸਕਦਾ ਬੰਦਾ ਜੀ।
ਹਾਂ, ਇੱਥੇ ਵੇਖੋ ਤੁਸੀਂ ਆ ਕੇ, ਤੁਹਾਨੂੰ ਹਰ ਚੀਜ਼ ਮਿਲੇਗੀ, ਤੁਹਾਨੂੰ ਕੋਈ ਤੁਹਾਡੀ ਡਿਮਾਂਡ ਵੀ ਹੋਏਗੀ, ਅਸੀਂ ਉਹ ਵੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ, ਤੁਹਾਨੂੰ ਮੰਗਵਾ ਕੇ ਦੇਵਾਂਗੇ।
ਠੀਕ ਹੈ।
ਸੋ ਐਸੇ ਰੂਟੀਨ ਨੇ ਸਾਡੇ ਕੋਲ ਮਾਲ ਡੇਲੀ 8-10 ਆਈਟਮਾਂ ਨਿਊ ਆਉਂਦੀਆਂ ਰਹਿੰਦੀ ਹੈ, ਨਿਊ ਆਈਟਮਾਂ ਆਉਂਦੀਆਂ ਰਹਿੰਦੀਆਂ।
ਠੀਕ ਹੈ।
ਹੁਣ ਖਿਡੌਣੇ ਨੇ ਜੀ, ਉਹ ਵੀ ਸਾਡੇ ਕੋਲੋਂ ਬਾਜ਼ਾਰ ਨਾਲੋਂ ਤੁਸੀਂ ਮਾਰਕੀਟ ਪ੍ਰਾਈਸ ਪਤਾ ਕਰੋਗੇ ਕਿਸੇ ਚੀਜ਼ ਦਾ 500 ਹੈ, 550 ਹੈ, ਉਹ ਸਾਡੇ ਕੋਲੋਂ 100-150 ਰੁਪਿਆ ਹਰ ਆਈਟਮ ਘੱਟ ਹੈ।
ਠੀਕ ਹੈ।
ਖਿਡੌਣੇ ਨੇ ਆਪਣੇ ਕੋਲ, ਹਾਂਜੀ, ਇੰਪੋਰਟਡ ਖਿਡੌਣੇ ਵੀ ਮਿਲ ਜਾਂਦੇ ਸਾਡੇ ਕੋਲੋਂ, ਬਹੁਤ ਬਹੁਤ ਚੀਜ਼ਾਂ ਨੇ, ਮਤਲਬ ਇਹੋ ਜਿਹੀ ਗੱਲ ਨਹੀਂ ਹੈ।
ਕੀ ਬਾਤ ਹੈ ਜੀ, ਬਹੁਤ ਸ਼ਾਨਦਾਰ।
ਇਹ ਜੇ ਗਿਫਟ ਵੀ ਆਉਂਦੇ ਨੇ ਜੀ ਆਪਣੇ ਕੋਲ। ਆਹ ਦੇਖੋ ਜੀ, ਇੰਪੋਰਟਡ ਗਿਫਟ ਹੈ ਜੀ, 5-500 ਰੁਪਏ ਲੋਕ ਮੰਗ ਲੈਂਦੇ ਜੀ, 280 ਆਪਣੇ ਕੋਲ ਜੀ। ਆਹ ਵੇਖੋ ਜੀ,
ਠੀਕ ਹੈ, ਵਾਹ ਜੀ ਵਾਹ, ਬਹੁਤ ਸ਼ਾਨਦਾਰ।
ਇਹ ਜੀ ਆਇਲ ਪੰਪ ਆਉਂਦੇ ਆ ਜੀ, ਬਥੇਰਾ ਕੁਛ ਹੈ ਜੀ। ਇਹ ਇਹਦੇ ਚ ਇੰਨੀਆਂ ਨਜ਼ਰ ਨਹੀਂ ਆ ਰਹੀਆਂ ਆਈਟਮਾਂ, ਆਈਟਮਾਂ ਬਹੁਤ ਨੇ ਜੀ।
ਬਿਲਕੁਲ ਜੀ,
ਇਹ ਜੇ ਪੰਪ ਹੈ ਜੀ, ਆਇਲ ਪੰਪ ਹੈ ਜੀ। ਤੁਸੀਂ ਕੋਈ ਚੀਜ਼ ਬਣਾਉਣੀ ਹੈ, ਆਇਲ ਛਿੜਕਣਾ ਉੱਤੇ।
ਠੀਕ ਹੈ, ਠੀਕ ਹੈ, ਕੀ ਬਾਤ ਹੈ ਜੀ,
ਲਓ ਜੀ, 130 ਦਾ ਓਨਲੀ। ਆਨਲਾਈਨ ਘੱਟੋ ਘੱਟ 250 ਰੁਪਏ ਦਾ ਹੋਣਾ ਜੀ।
ਬਿਲਕੁਲ ਜੀ,
ਇਹ ਜੇ ਵੈਕਿਊਮ ਸੈੱਟ ਆਉਂਦੇ ਆ ਜੀ, ਬਾਜ਼ਾਰ ਲੋਕ 350 300 400-400 ਰੁਪਏ ਦਾ ਲੈਂਦੇ ਆ ਜੀ, ਆਪਣੇ ਕੋਲ 300 ਦਾ ਜੀ।
ਠੀਕ ਹੈ,
ਇਹ ਜੇ ਲੇਡੀਜ਼ ਦੇ ਕਲਰ ਆਉਂਦੇ, ਇੰਸਟੈਂਟ ਕਲਰ, ਆਪਾਂ ਕਿਧਰੇ ਜਾਣਾ ਮੈਰਿਜ ਤੇ ਕਿਧਰੇ ਜਾਣਾ ਹੈ, ਬਰਾਊਨ ਕਲਰ ਆਪਾਂ ਕਰਦੇ ਹਾਂ ਹੇਅਰ ਤੇ।
ਠੀਕ ਹੈ,
ਆ ਤੁਸੀਂ ਸਟਿੱਕ ਹੈ ਜੀ, ਜਿਵੇਂ ਕਰੋਗੇ ਨਾਲੋਂ ਨਾਲ ਹੀ ਤੁਸੀਂ ਤੁਹਾਡੇ ਕਲਰ ਇਹਦੇ ਚ ਬਰਾਊਨ ਤੇ ਬਲੈਕ ਦੋਵੇਂ ਆਪਸ਼ਨ ਹੈਗੇ ਆ।
ਇਹਨਾਂ ਦੀ ਐਡਾਂ ਵੀ ਆਉਂਦੀਆਂ ਨੇ, ਹਨਾ ਜੀ?
ਹਾਂਜੀ, ਚੀਜ਼ ਦੀ ਗਾਰੰਟੀ ਵੀ ਹੈ ਤੇ ਕੁਆਲਿਟੀ ਵੀ ਬਹੁਤ ਵਧੀਆ।
ਠੀਕ ਹੈ,
ਜਦੋਂ ਤੁਸੀਂ ਵਰਤੋਗੇ ਤੁਹਾਨੂੰ ਪਤਾ ਲੱਗ ਜਾਊਗਾ। ਬਾਜ਼ਾਰ 'ਚ 300-300 ਰੁਪਏ ਦੇ, ਆਪਣੇ ਕੋਲ 150 ਦੇ, ਓਨਲੀ 150।
ਠੀਕ ਹੈ, ਕੀ ਬਾਤ,
ਆ ਸਨੀਸ਼ਾ ਆਂਦਾ ਹੈ ਜੀ, ਇਹ ਇਸ ਟਾਈਮ ਬਹੁਤ ਡਿਮਾਂਡੇਬਲ ਚੀਜ਼ ਹੈ ਲੇਡੀਜ਼ ਦਾ, ਫਾਊਂਡੇਸ਼ਨ ਹੈ ਜੀ, ਇਹ ਇੰਪੋਰਟਡ ਫਾਊਂਡੇਸ਼ਨ ਹੈ, ਆਪਣੇ ਕੋਲ ਸਿਰਫ 180 ਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਬਾਜ਼ਾਰ 'ਚ ਇਹਦਾ ਕੋਈ ਰੇਟ ਨਹੀਂ, 300 350 ਤੋਂ ਘੱਟ ਕੋਈ ਨਹੀਂ ਸੇਲ ਕਰਦਾ ਜੀ।
ਠੀਕ ਹੈ,
ਆ ਲਿੰਟ ਰਿਮੂਵਰ ਹੈ ਜੀ, ਪੂਰੇ ਸੀਜ਼ਨ ਵਿੱਚ ਹੀ ਆਪਾਂ 250 ਤੋਂ ਉੱਤੇ ਨਹੀਂ ਵੇਚਿਆ ਜੀ।
ਠੀਕ ਹੈ,
ਜਦੋਂ ਲੋਕਾਂ ਨੇ 400-400 ਰੁਪਏ ਦਾ ਵੇਚਿਆ ਜੀ, ਆਪਾਂ 250 ਹੀ ਵੇਚਿਆ ਜੀ।
ਠੀਕ,
ਆ ਟੋਇਲਟ ਟੇਬਲੇਟਸ ਆਉਂਦੀ ਆਪਾਂ ਨੂੰ ਆਪਣੇ ਕੋਲ, ਟੈਂਕ ਕੇ ਸੁੱਟ ਦਿਓ, ਇੱਕ ਗੋਲੀ ਘੁਲੇਗੀ, ਉਹ ਪਾਣੀ ਦਾ ਕਲਰ ਵੀ ਚੇਂਜ ਕਰ ਦੇਗੀ, ਫ੍ਰੈਗਨੈਂਸ ਵੀ ਚੇਂਜ ਹੋ ਜਾਏਗੀ ਤੁਹਾਡੀ ਜੀ।
ਠੀਕ ਹੈ, ਠੀਕ,
ਇਹ ਜੇ ਰੱਸੀਆਂ ਆਉਂਦੀਆਂ ਜੀ, ਐਕਸਰਸਾਈਜ਼ ਰੋਪ ਆਉਂਦੇ ਆ ਜੀ। ਆ ਦੇਖੋ ਜੀ, ਆ ਦੇਖੋ,
ਵਾਹ ਜੀ ਵਾਹ,
ਆ ਦੇਖੋ, ਇਸ ਲੇਡੀਜ਼ ਦੇ ਮਾਸਕ ਆਉਂਦੇ ਆ ਜੀ। ਜਿਵੇਂ ਆਪਾਂ ਗਰਮੀਆਂ 'ਚ ਲੇਡੀਜ਼ ਨੂੰ ਹੁੰਦਾ ਸਕਿਨ ਖਰਾਬ ਹੋ ਰਹੀ ਹੈ, ਬਰਫ਼ ਜਮਾ ਕੇ ਲਗਾਉਂਦੀ ਹੈ ਮੂੰਹ ਤੇ, ਇਹਦੇ ਵਿੱਚ ਪਾਣੀ ਪਾਓ, ਫਰਿੱਜ 'ਚ ਰੱਖੋ, ਸਿਲੀਕੋਨ ਦਾ ਹੈ ਜੀ, ਬਰਫ਼ ਜੰਮ ਜਾਏਗੀ, ਸਿਰਫ 75।
ਠੀਕ, ਠੀਕ ਹੈ,
ਆਨਲਾਈਨ ਦਾ ਰੇਟ ਹੋਣਾ 150 ਜੀ।
ਠੀਕ ਹੈ,
ਆ ਲੈਂਪ ਹੋ ਗਏ ਜੀ, ਬਥੇਰੀਆਂ ਚੀਜ਼ਾਂ ਜੀ ਇਹਦੀਆਂ ਜਿਹੜੀਆਂ ਬਾਜ਼ਾਰ 'ਚ 400-400 ਰੁਪਏ, ਆਨਲਾਈਨ 500-500 ਰੁਪਏ। ਆਪਾਂ ਆਨਲਾਈਨ ਦੀ ਗੱਲ ਕਰੀਏ, ਬਾਜ਼ਾਰ ਦੀ ਗੱਲ ਨਾ ਕਰੀਏ, ਵੀ ਜੋ ਹੈ ਆਨਲਾਈਨ ਨਾਲੋਂ ਆਪਣੇ ਕੋਲੋਂ ਵੀ 25-30% ਲੈਸ ਹੀ ਮਿਲੇਗਾ ਤੁਹਾਨੂੰ, ਹਰ ਕਸਟਮਰ ਨੂੰ ਮਿਲੇਗਾ।
ਬਿਲਕੁਲ, ਠੀਕ ਹੈ, ਠੀਕ ਹੈ।
ਆ ਦੇਖੋ ਜੀ, ਇਹ ਹਾਂ ਗਿਫਟ ਆਈਟਮ ਵੀ ਹੈ।
ਇਹ ਤਾਂ ਗਿਫਟ ਆਈਟਮ ਵੀ ਹੈ ਜੀ,
ਆ ਦੇਖੋ ਜੀ, ਆ ਨਾਈਟ ਲੈਂਪ ਆ ਗਿਆ ਜੀ, ਆ ਨਾਈਟ ਲੈਂਪ ਆ ਗਿਆ ਜੀ।
ਕੀ ਬਾਤ ਹੈ ਜੀ, ਠੀਕ ਹੈ, ਵਾਹ ਜੀ ਵਾਹ, ਇਹਦੇ ਵੀ ਕਲਰ ਹੈਗੇ ਆ।
ਹਾਂਜੀ, ਆ ਵੇਖੋ ਜੀ, ਆ ਨਾਲ ਪੈਨ ਸਟੈਂਡ ਆ ਗਿਆ ਜੀ ਛੋਟਾ ਜਿਹਾ।
ਠੀਕ ਹੈ, ਬਹੁਤ ਵਧੀਆ ਜੀ, ਠੀਕ ਹੈ ਜੀ। ਸਰ ਆਹ ਕਿਹੜੇ ਸਟੈਂਡ ਹੈਗੇ ਆ ਜੀ?
ਇਹ ਹੈਗੇ ਜੀ ਸ਼ੂ ਸਟੈਂਡ।
ਠੀਕ ਹੈ,
ਆਹ ਸ਼ੂ ਸਟੈਂਡ ਹੈ ਜੀ, ਆ ਮੈਂ ਦਿਖਾਣਾ ਤੁਹਾਨੂੰ ਜੀ। ਆਹ ਦੇਖੋ ਜੀ, ਇਸ ਟਾਈਪ ਦਾ ਸਟੈਂਡ ਹੈ ਜੀ। ਇਹ ਚਾਰ ਸ਼ੂਜ਼ ਵਾਲੇ ਲੇਅਰ ਹੈ ਜੀ। ਇੱਕ ਇਹਦੇ ਵਿੱਚ ਆਉਂਦਾ ਹੈ ਜੀ 6 ਵਾਲਾ, ਇੱਕ ਆਉਂਦਾ ਜੀ 8 ਵਾਲਾ।
ਠੀਕ, ਠੀਕ ਹੈ, ਠੀਕ ਹੈ,
ਆਪਣੇ ਕੋਲ ਤਿੰਨੋਂ ਅਵੇਲੇਬਲ ਹੁੰਦੇ ਆ। ਠੀਕ ਹੈ ਜੀ। ਇਹਦਾ ਬਾਜ਼ਾਰ ਰੇਟ ਹੋਣਾ ਜੀ ਦੋ ਵਾਲੇ ਚਾਰ ਵਾਲੇ ਦਾ 300 350 ਰੁਪਏ, ਪਰ ਆਪਣੇ ਕੋਲ ਹੈ ਜੀ 280।
ਠੀਕ, ਠੀਕ ਹੈ, ਕੀ ਬਾਤ
ਮਤਲਬ ਜੋ ਤੁਸੀਂ ਦੇਖ ਰਹੇ ਹੋ ਨਾ, ਤੁਸੀਂ ਆਨਲਾਈਨ ਦਾ ਪੇਜ ਚੱਕ ਲਿਓ, ਲਿਓ ਸਕਰੀਨਸ਼ਾਟ ਲੈ ਕੇ, ਆਪਾਂ ਤੁਹਾਨੂੰ ਦਿਖਾ ਦਈਏ ਵੀ 100 ਰੁਪਏ ਦਾ 150 ਰੁਪਏ ਦਾ ਫਰਕ ਹੈਗਾ ਹੀ ਹੈਗਾ ਜੀ।
ਜੀ ਸਰ।
ਆਹ ਦੇਖੋ ਜੀ, ਆਹ ਕਿਚਨ ਵਾਈਪਰ ਹੈ ਜੀ, ਇਹ ਆਨਲਾਈਨ ਰੇਟ ਹੋਣਾ ਜੀ ਇਹਦਾ ਤਕਰੀਬਨ 300 ਰੁਪਏ ਜੀ, ਆਪਣੇ ਕੋਲ 150।
ਠੀਕ ਹੈ,
ਆਹ ਦੇਖੋ ਜੀ, ਜਿਨ੍ਹਾਂ ਦਾ ਜਿਨ੍ਹਾਂ ਨੂੰ ਮਾਈਗ੍ਰੇਨ ਦੀ ਦਿੱਕਤ ਹੈ, ਸਿਰ ਦੁਖਦਾ ਰਹਿੰਦਾ, ਹਾਫ ਪੇਨ ਹੈ, ਸਿਰ 'ਚ ਕੋਈ ਦਿੱਕਤ ਹੈ ਜੀ, ਇੰਪੋਰਟਡ ਹੈ ਜੀ।
ਠੀਕ ਹੈ।
ਠੀਕ ਹੈ ਜੀ, ਇਹ ਜੈਲ ਵਾਲੀ ਹੈ ਜੀ। ਇਹਨੂੰ ਤੁਸੀਂ ਸਿਰ ਤੇ ਲਗਾਓ 15 ਮਿੰਟ, ਤੁਹਾਡੇ ਸਿਰ ਦਾ ਫਰਕ ਪੈ ਜਾਂਦਾ ਨਾਲੋਂ ਨਾਲ ਹੀ, ਸਿਰ ਦੁਖਣਾ ਬੰਦ ਹੋ ਜਾਂਦਾ।
ਠੀਕ।
ਇਹਨੂੰ ਉਸ ਤੋਂ ਬਾਅਦ ਤੁਸੀਂ ਫ੍ਰਿਜ 'ਚ ਰੱਖੋ। ਠੀਕ ਹੈ, ਇਹ ਵੀ ਆਪਣੇ ਕੋਲ ਮਿਲ ਜਾਏਗੀ ਆਨਲਾਈਨ 500-500 ਰੁਪਏ ਦੇ, ਆਪਣੇ ਕੋਲ ਸਿਰਫ ਤੇ ਸਿਰਫ 280।
ਠੀਕ ਹੈ।
ਵਾਈਪਰ ਆਉਂਦੇ ਜੀ, ਵਾਈਪਰ ਨਹੀਂ ਪੋਚਾ ਹੀ ਕਹਿ ਸਕਦੇ ਆਪਾਂ ਇਹਨੂੰ।
ਠੀਕ ਹੈ।
ਠੀਕ ਹੈ ਜੀ, ਇਹਨੂੰ ਬਕਟ 'ਚ ਪਾਓ, ਗਿੱਲਾ ਕਰੋ, ਆਹ ਲਓ, ਨਿਚੋੜਤਾ ਜੀ।
ਕੀ ਬਾਤ ਹੈ ਜੀ।
ਆਹ ਵੇਖੋ, ਇਹਦਾ ਤਕਰੀਬਨ 550 ਰੁਪਏ ਰੇਟ ਹੈ ਜੀ ਆਨਲਾਈਨ, ਤੇ ਆਪਣੇ ਕੋਲੋਂ 280 ਰੁਪਏ ਦਾ ਸਿਰਫ ਜੀ।
ਠੀਕ ਹੈ, ਠੀਕ ਹੈ। ਠੀਕ ਹੈ।
ਆਹ ਦੇਖੋ ਜੀ, ਆਹ ਬ੍ਰਸ਼ ਆ ਗਏ ਜੀ। ਆਪਾਂ ਟੋਇਲਟ ਦੇ ਸਾਈਡਾਂ ਤੇ ਕਿਧਰੇ ਆਪਾਂ ਜਾ ਨਹੀਂ ਸਕਦਾ ਆਪਣਾ ਹੱਥ, ਤੇ ਹਾਂ ਇਹ ਮੂਵ ਕਰਦਾ ਜੀ ਸਾਰਾ, ਜਿਵੇਂ ਮਰਜ਼ੀ ਤੁਸੀਂ ਜਿੱਥੇ ਮਰਜ਼ੀ।
ਇੱਕ ਤਰ੍ਹਾਂ ਦਾ ਹੁੰਦਾ ਹੈ। ਠੀਕ ਹੈ। ਮੂਵੇਬਲ ਹੈ।
ਪਿੱਛੇ ਦੇ ਵਾਈਪਰ ਲੱਗਿਆ ਜੀ ਪਾਣੀ ਖਿੱਚਣ ਵਾਸਤੇ।
ਠੀਕ ਹੈ।
ਇਹਦਾ ਬਾਜ਼ਾਰ 'ਚ ਰੇਟ ਤੇ ਆਨਲਾਈਨ ਰੇਟ ਹੋਣਾ 180 ਰੁਪਏ, 200 ਰੁਪਏ, ਆਪਣੇ ਕੋਲ 120।
ਠੀਕ ਹੈ।
ਠੀਕ ਹੈ ਜੀ। ਇਹ ਜੀ ਬੱਚੇ ਦੀਆਂ UFO ਬੋਲ ਆਉਂਦੀ ਹੈ ਜੀ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ, ਇਹ ਸਿਲੀਕੋਨ ਦੀ ਬੋਲ ਹੈ ਜੀ।
ਠੀਕ ਹੈ।
ਇਹਨੂੰ ਬੱਚਾ ਜਿੱਥੇ ਮਰਜ਼ੀ ਲਈ ਫਿਰੇ ਜੀ, ਨਾ ਬੋਲ ਕਰੈਕ ਹੁੰਦੀ, ਨਾ ਟੁੱਟੇਗੀ, ਨਾ ਕੁਛ।
ਠੀਕ ਹੈ।
ਇਹਦਾ ਬਾਜ਼ਾਰ 'ਚ ਰੇਟ ਹੋਣਾ ਹੈ ਜਾਂ ਆਨਲਾਈਨ ਰੇਟ ਹੋਣਾ ਹੈ ਜੀ ਤਕਰੀਬਨ 350 ਰੁਪਏ, ਤੇ ਆਪਣੇ ਕੋਲੋਂ 280, ਓਨਲੀ 280।
ਠੀਕ ਹੈ।
ਆ ਦੇਖੋ ਜੀ, ਬੱਚਿਆਂ ਦੇ ਪੀਗੀ ਬੈਂਕ ਆਉਂਦੇ ਆ ਜੀ। ਇਹ ਸੈਂਸਰ ਉਹ ਲੱਗਿਆ ਜੀ ਇਹਦੇ ਤੇ, ਲੋਕ ਵਾਲਾ ਦੂਜਾ ਸਿਸਟਮ ਹੈ ਜੀ।
ਠੀਕ ਹੈ।
ਆ ਦੇਖੋ ਜੀ, ਤੁਸੀਂ ਆਪਦੇ ਹਿਸਾਬ ਦਾ ਲੋਕ ਲਾ ਸਕਦੇ ਹੋ ਇਹਦੇ ਤੇ।
ਠੀਕ ਹੈ।
ਠੀਕ ਹੈ ਜੀ। ਇਹਦਾ ਰੇਟ ਹੋਣਾ ਜੀ, ਦੁਕਾਨਾਂ ਚੰਗੇ ਦੁਕਾਨਾਂ ਤੇ ਜਾਵਾਂਗੇ ਤਾਂ 500 ਰੁਪਏ ਵੀ ਰੇਟ ਹੈ ਜੀ, ਆਨਲਾਈਨ ਤਾਂ 400 450 ਤੋਂ ਘੱਟ ਹੈ ਹੀ ਨਹੀਂ, ਆਪਣੇ ਕੋਲ 300 ਓਨਲੀ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਆ ਜੀ ਦੇਖੋ ਜੀ, ਆ ਸ਼ਾਵਰ ਜੇ ਆਉਂਦੇ ਆ ਜੀ, ਮੈਜਿਕ ਹੋਸ।
ਹੂੰ
ਇਹਦੇ ਨਾਲ ਕੀ ਹੈ, ਤੁਸੀਂ ਆਪਦੇ ਪੌਦੇ ਪੱਤਿਆਂ ਨੂੰ ਪਾਣੀ ਦੇਣਾ, ਕਾਰ ਧੋਣੀ ਹੈ, ਕੁਝ ਕਰਨਾ ਹੈ ਜੀ।
ਹੂੰ।
ਆ ਤਕਰੀਬਨ ਆ ਦੇਖੋ ਜੀ, 15 ਮੀਟਰ 50 ਫਿੱਟ ਪਾਈਪ ਹੈਗੀ ਹੈ ਜੀ ਇਹਦੀ।
ਠੀਕ ਹੈ।
ਠੀਕ ਹੈ ਜੀ। ਪ੍ਰੈਸ਼ਰ ਵੀ ਬਹੁਤ ਵਧੀਆ ਆਉਂਦਾ ਜੀ। ਇਹ ਵੀ 300 350 400 ਤੋਂ ਘੱਟ ਨਹੀਂ ਹੈਗਾ ਜੀ ਆਨਲਾਈਨ, ਆਪਣੇ ਕੋਲ 250 ਓਨਲੀ ਜੀ।
ਠੀਕ ਹੈ। ਕੀ ਬਾਤ ਹੈ,
ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਣਾ ਕਈ ਇੰਪੋਰਟਡ ਆਈਟਮ। ਆਹ ਬੈਗ ਹੈ ਜੀ ਛੋਟਾ ਜਿਹਾ, ਦੇਖੋ ਜੀ, ਇਹ ਆਹ ਦੇਖੋ ਜੀ, ਇਹ ਮਾਰਕੀਟ ਜਾਓ, ਕੁਛ ਮਰਜ਼ੀ ਪਰਚੇਜ਼ ਕਰੋ ਤੁਸੀਂ, ਕਹਿੰਦੇ ਸਬਜ਼ੀ ਪਾਓ, ਆਪਦੀ ਗਰੋਸਰੀ ਪਾਓ, ਕੁਛ ਮਰਜ਼ੀ ਲਿਆਓ।
ਕੀ ਬਾਤ ਹੈ ਜੀ। ਠੀਕ ਹੈ। ਇਹ ਤਾਂ ਬਹੁਤ ਵੱਡਾ ਬੈਗ ਬਣ ਗਿਆ ਜੀ, 10 ਤੋਂ 15 ਕਿਲੋ weight ਚੁੱਕ ਲੈਂਦਾ ਹੋਵੇਗਾ।
ਆਹ ਲਓ ਜੀ, ਐਡਾ ਆਹ ਵੇਖੋ ਜੀ, ਲਓ ਜੀ। ਹਾਂਜੀ ਹਾਂਜੀ, 10 ਕਿਲੋ ਆਰਾਮ ਨਾਲ ਲਾ ਲਓ ਜੀ।
ਕੀ ਬਾਤ ਹੈ ਜੀ।
ਇਹ ਲੋਕ ਆਨਲਾਈਨ ਵੇਖ ਲੈਂਦੇ, ਕਾਲ ਕਾਲੇ ਚ ਮੰਗਾ ਲੈਂਦੇ ਵਿਚਾਰੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਐਕਚੁਅਲ ਰੇਟ।
ਹੂੰ।
ਆਨਲਾਈਨ ਵਾਲਿਆਂ ਨੇ 350 ਪਾਇਆ ਹੋਇਆ, ਆਪਣੇ ਕੋਲ 180 ਦਾ ਜੀ।
ਠੀਕ ਹੈ।
ਠੀਕ ਹੈ ਜੀ। ਇਹ ਜੀ ਆਪਣੇ ਕੋਲ ਫ੍ਰਿਜ ਕਵਰ ਆ ਜਾਂਦੇ ਜੀ 130 30 ਦੇ ਜੀ।
ਠੀਕ ਹੈ।
ਠੀਕ ਹੈ ਜੀ। ਇਹ ਜੀ ਆ ਬੱਚਿਆਂ ਦਾ ਬਲੈਕ ਬੋਰਡ ਹੈ ਜੀ।
ਠੀਕ ਹੈ।
ਇਹਨੂੰ ਦੀਵਾਰ ਤੋਂ ਸਿੱਧਾ ਚਿਪਕਾਓ, ਸਿੱਧਾ ਚਿਪਕ ਜਾਂਦਾ ਜੀ।
ਠੀਕ ਹੈ। ਕੀ ਬਾਤ ਹੈ ਜੀ।
150 ਓਨਲੀ ਜੀ।
ਠੀਕ ਹੈ।
ਹੇਅਰ ਵੈਬ ਟਾਵਲ ਆਉਂਦਾ ਜੀ।
ਠੀਕ ਹੈ।
ਸਰਦੀਆਂ ਗਰਮੀਆਂ 'ਚ ਵਾਲ ਸੁਕਾਉਣ ਦੀ ਬੜੀ ਦਿੱਕਤ ਹੈ ਲੇਡੀਜ਼ ਨੂੰ, ਇਹ ਤੁਸੀਂ ਲਪੇਟੋ, ਵਧੀਆ ਕੁਆਲਿਟੀ ਦਾ, ਫਾਈਨ ਕੁਆਲਿਟੀ ਨਾਲ ਹੈ ਜੀ।
ਠੀਕ ਹੈ। ਠੀਕ ਹੈ।
ਆ ਤੁਸੀਂ ਲਪੇਟੋ ਵਾਲਾਂ ਤੇ 5 7 10 ਸੈਕਿੰਡ 'ਚ, 15 ਸੈਕਿੰਡ 'ਚ ਵਾਲ ਸੁੱਕ। ਆ ਸ਼ੂ ਕਵਰ ਆਉਂਦੇ ਆ ਜੀ ਆਪਣੇ ਕੋਲ। ਹਲੋ, ਸਿੰਗਲ ਸਿੰਗਲ ਸ਼ੂਜ਼ ਪਾ ਕੇ ਤੁਸੀਂ ਟਰੈਵਲਿੰਗ ਵਾਸਤੇ ਜਾ ਸਕਦੇ ਹੋ, ਕਿਧਰੇ ਲੈ ਕੇ ਜਾਣੇ ਹੋਣ, ਸਿੰਗਲ ਸਿੰਗਲ ਸ਼ੂਜ਼ ਪਾਓ।
ਠੀਕ ਹੈ। ਹਾਂ, ਇਹ ਬੜੀ ਦਿੱਕਤ ਆਉਂਦੀ ਹੈ ਕਿਉਂਕਿ ਪੰਨਾ ਲੱਭਣਾ ਪੈਂਦਾ ਸੀਗਾ ਜੀ।
ਬੜੀ ਬੜੀ ਦਿੱਕਤ ਆਉਂਦੀ ਹੈ। ਹਾਂਜੀ ਹਾਂਜੀ, ਇਹਦੇ ਵਿੱਚ ਆਪਣੇ ਕੋਲ 5 ਵਾਲਾ ਵੀ ਆਉਂਦਾ, ਉਹ ਵੀ ਮੈਂ ਤੁਹਾਨੂੰ ਦਿਖਾਣਾ, ਇੱਕ ਮਿੰਟ ਰੁਕੋ। ਆ ਸਿੰਗਲ ਸਿੰਗਲ ਹੈ ਜੀ, ਇਹਦਾ 45 50 ਰੁਪਏ ਆਨਲਾਈਨ ਰੇਟ ਹੋਣਾ ਜੀ, ਆਪਣੇ ਕੋਲ ਸਿਰਫ 30 ਰੁਪੀਸ ਪਰ ਪੀਸ।
ਠੀਕ ਹੈ। ਠੀਕ ਹੈ।
ਆਹ ਦੇਖੋ, ਆਹ ਰੋਟੀ ਮੈਟ ਹੈ ਜੀ, ਤੁਸੀਂ ਆਪਦੇ ਕਿਚਨ ਵਿੱਚ ਯੂਜ਼ ਕਰੋ ਜੀ। ਇਹ ਸਿਲੀਕੋਨ ਦਾ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ ਜਿਵੇਂ ਮਰਜ਼ੀ, ਰਫ ਐਂਡ ਟਫ, ਜਿਵੇਂ ਮਰਜ਼ੀ ਇਹਨੂੰ ਧੋ ਸਕਦੇ ਹੋ ਜੀ। ਜੀ, ਇਹ ਸਿਲੀਕੋਨ ਦਾ ਨਾ ਜੀ, ਇਹ ਫਟਦਾ ਹੀ ਨਹੀਂ, ਜਿਵੇਂ ਮਰਜ਼ੀ ਖਿੱਚੀ ਜਾਓ। ਇਹਨੂੰ ਆਪਦੇ ਤੁਸੀਂ ਸਲੈਬ ਤੇ ਵਿਛਾਓ, ਇਹਦੇ ਤੋਂ ਤੁਸੀਂ ਆਟਾ ਮਲੋ, ਚਾਹੇ ਇਹਦੇ ਤੋਂ ਤੁਸੀਂ ਫੁਲਕਾ ਵੇਲ ਕੇ ਪਾ ਦਿਓ।
ਠੀਕ ਹੈ।
ਲਓ ਜੀ।
ਕਈ ਤਰ੍ਹਾਂ ਦੇ ਕੰਮ ਕਰੇਗਾ ਹੈ ਜੀ।
ਹਾਂਜੀ ਹਾਂਜੀ, ਕਈ ਤਰ੍ਹਾਂ ਦੇ ਕੰਮ ਹੈ। ਨਾਲੇ ਇਹਨੂੰ ਜੇ ਧੋਣਾ ਹੈ, ਦਿੱਕਤ ਹੈ, ਗਰਮ ਪਾਣੀ 'ਚ ਪਾਓ, ਨਾਲੋਂ ਕੱਢੋ ਤੇ ਨਾਲੋਂ ਨਾਲ ਸੁੱਕ ਗਿਆ ਜੀ।
ਠੀਕ ਹੈ। ਠੀਕ।
ਇਹ ਕੁਆਲਿਟੀ ਹੈ ਜੀ। ਇਹ ਆਪਣੇ ਕੋਲ ਸਿਲੀਕੋਨ ਲਿਡ ਆਉਂਦੀਆਂ ਜੀ। ਆਪਾਂ ਫਰਿੱਜ 'ਚ ਕੋਈ ਬਰਤਨ ਰੱਖਣੇ ਆ, ਗਲਾਸ ਪਾਣੀ ਦਾ ਭਰ ਕੇ ਰੱਖੀਏ, ਦੁੱਧ ਰੱਖੀਏ, ਉੱਤੇ ਲਿਡ ਲੱਗ ਜਾਂਦੀ ਹੈ ਜੀ।
ਹਾਂਜੀ।
ਇਹ ਸਿਲੀਕੋਨ ਦੀ ਹੈ।
ਠੀਕ ਹੈ।
ਉਸ ਤੋਂ ਬਾਅਦ ਲੀਕੇਜ ਨਹੀਂ ਆਉਂਦੀ। ਉਹਨੂੰ ਭਾਵੇਂ ਟੇਢਾ ਕਰ ਲਓ, ਭਾਵੇਂ ਵੱਡਾ ਕਰ ਲਓ। 150 ਰੁਪਏ ਦਾ ਜੀ ਸੈੱਟ ਪੂਰਾ।
ਠੀਕ ਹੈ।
ਠੀਕ ਹੈ ਜੀ। ਅਜੇ ਆਪਣੇ ਕੋਲ ਆ ਪੋਕਟ ਬੈਗ ਹੈ ਜੀ, ਇਹਦੀ ਬਹੁਤ ਡਿਮਾਂਡ ਹੈ ਜੀ। ਬਾਜ਼ਾਰ 'ਚ 4, 450, 500-500 ਰੁਪਏ ਦੇ ਹੈ ਜੀ, ਆਨਲਾਈਨ 500 ਤੋਂ ਘੱਟ ਨਹੀਂ ਮਿਲਦਾ ਜੀ। ਇਹ ਪੂਰਾ ਪੋਕਟ ਬਣ ਜਾਂਦਾ ਹੈ ਜੀ ਬੈਗ ਵਿੱਚ।
ਠੀਕ ਹੈ।
ਆਹ ਵੇਖੋ ਜੀ, ਕੁਆਲਿਟੀ ਵੇਖੋ ਜੀ।
ਠੀਕ ਹੈ।
ਇਹਨੂੰ ਨਾ ਵੱਡਾ ਵੀ ਕਰ ਸਕਦੇ ਆ, ਥੱਲੇ ਇਹਦੇ ਜਿੱਪ ਲੱਗੀ ਹੈ ਜੀ।
ਹੋਰ ਵੀ ਵੱਡਾ ਹੋ ਜਾਏਗਾ।
ਹਾਂਜੀ ਹਾਂਜੀ ਜਨਾਬ, ਫੁੱਲ ਸਾਈਜ਼ ਬਣ ਜਾਏਗਾ ਜੀ।
ਠੀਕ ਹੈ ਜੀ। ਹੋਰ ਸਾਈਜ਼ ਵੱਧ ਜਾਏਗਾ।
ਹਾਂਜੀ ਹਾਂਜੀ, ਸਾਈਜ਼ ਹੋਰ ਵੱਧ ਜਾਏਗਾ ਤੇ ਨਾਲੇ ਵਾਸ਼ ਪ੍ਰੂਫ ਹੈ, ਵਾਟਰ ਪ੍ਰੂਫ ਹੈ। ਤੁਸੀਂ ਇਹਨੂੰ ਮੀਂਹ 'ਚ ਰੱਖ ਦਿਓ, ਤੁਹਾਡਾ ਕੱਪੜਾ ਨਹੀਂ ਗਿੱਲਾ ਹੋਊਗਾ ਜੀ।
ਠੀਕ ਹੈ।
ਇਹ ਵੀ ਗਾਰੰਟੀ ਹੈ ਜੀ।
ਇਹਦੀ ਵੀ ਐਡ ਆਉਂਦੀ ਹੁੰਦੀ ਹੈ ਫਿਰ ਉਹ ਵੀ।
ਹਾਂਜੀ ਹਾਂਜੀ, ਇਹ ਵੀ ਬਾਜ਼ਾਰ 'ਚ, ਇਹ ਆਪਣੇ ਕੋਲ ਬਾਜ਼ਾਰ 'ਚ ਤਾਂ ਹੋਣਾ 4, 450, 500 ਰੁਪਏ ਦਾ ਜੀ, ਆਪਣੇ ਕੋਲ 330 ਰੁਪਏ ਦਾ ਸਿਰਫ।
ਠੀਕ ਹੈ।
ਆਨਲਾਈਨ ਨਾਲੋਂ ਬਹੁਤ ਘੱਟ ਜੀ।
ਠੀਕ।
ਬਹੁਤ ਸਪੇਸ ਹੈ ਜੀ ਵਿੱਚ ਇਹਦੇ। ਆ ਦੇਖੋ ਜੀ, ਆਪਾਂ ਰੰਗ ਰੋਗਨ ਕਰਾਣੇ ਆ, ਕਲਰ ਕਰਾਣੇ ਆ, ਅੱਜ ਕੱਲ੍ਹ ਸਲਾਬੇ ਦੀ ਬੜੀ ਦਿੱਕਤ ਹੈ, ਲੋਕ ਵਾਈਟ ਸੀਮੈਂਟ ਭਰਦੇ ਆ ਜੀ।
ਠੀਕ ਹੈ। ਬਿਲਕੁਲ ਜੀ।
ਆਪਣੇ ਕੋਲ ਉਹਦਾ ਵੀ ਜੁਗਾੜ ਹੈ ਜੀ। ਇਹਨੂੰ ਲਗਾਓ, ਉੱਤੇ ਪੁਸ਼ ਕਰੋ, ਇਹਦੇ ਵਿੱਚੋਂ ਕਰੀਮ ਹੈ ਜੀ ਸਾਰੀ।
ਠੀਕ ਹੈ।
ਠੀਕ ਹੈ ਜੀ। ਇਹ ਹੁਣ ਬਾਜ਼ਾਰ 'ਚ ਪਤਾ ਨਹੀਂ ਮਿਲਦੀ ਹੈ ਕਿ ਨਹੀਂ ਮਿਲਦੀ ਜੀ, ਪਰ ਆਪਣੇ ਕੋਲ ਅਵੇਲੇਬਲ ਹੈ 150 ਚ ਓਨਲੀ ਜੀ।
ਠੀਕ ਹੈ।
ਇਹ ਜੇ ਚੋਪਰ ਹੈ ਜੀ, 90 90 ਰੁਪਏ ਚ ਜੀ।
ਠੀਕ ਹੈ।
ਆਹ ਦੇਖੋ ਜੀ, ਪ੍ਰੈਸ ਹੈ ਜੀ, ਇਹ ਆਨਲਾਈਨ ਹੀ ਵਿਕਦੀ ਹੈ ਜੀ, ਬਾਜ਼ਾਰ 'ਚ ਆਉਂਦੀ ਨਹੀਂ ਜੀ, ਮਿਲਦੀ ਨਹੀਂ ਜੀ।
ਇਹ ਤਾਂ ਮਿਲਦੀ ਵੀ ਨਹੀਂ।
ਆਹ ਦੇਖੋ ਜੀ।
ਮਿੰਨੀ ਪ੍ਰੈਸ ਹੈ ਜੀ।
ਹਾਂਜੀ, ਮਿੰਨੀ ਪ੍ਰੈਸ ਜੀ, ਖੜੇ ਕੱਪੜੇ ਨੂੰ ਪ੍ਰੈਸ ਕਰ ਦਿੰਦੀ ਹੈ ਜੀ।
ਠੀਕ ਹੈ।
ਨਾਲੇ ਵਿੱਚ ਪਾਣੀ ਪਾਓ, ਸਿੱਧਾ ਤੁਸੀਂ ਪੁਸ਼ ਕਰੋ, ਪਾਣੀ ਉੱਤੇ ਆਉਂਦਾ ਇੱਧਰੋਂ ਨਿਕਲ ਕੇ।
ਠੀਕ ਹੈ।
ਇਹ ਬਾਜ਼ਾਰ 'ਚ ਮਿਲਦੀ ਨਹੀਂ, ਆਨਲਾਈਨ ਮਿਲਦੀ ਹੈ, 700 ਤੋਂ ਘੱਟ ਵੇਚਦੇ ਨਹੀਂ ਜੀ ਆਪਣੇ ਕੋਲ।
ਕੁਆਲਿਟੀ ਬਹੁਤ ਅੱਛੀ ਹੈ ਜੀ ਤੁਹਾਡੀ।
ਹਾਂਜੀ ਹਾਂਜੀ, 350।
ਕੀ ਬਾਤ ਹੈ ਜੀ।
ਇਹ ਜੀ ਕਿੱਟਾਂ ਆਉਂਦੀਆਂ ਜੀ, ਬਥੇਰਾ ਕੁਛ ਆਉਂਦਾ ਜੀ, ਮਤਲਬ ਦਿਖਾਇਆ ਨਹੀਂ ਜਾਣਾ ਆਪਣੇ ਕੋਲ ਇੰਨੇ ਟਾਈਮ ਵਿੱਚ।
ਬਿਲਕੁਲ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਬਾਸਕਟ ਕਿੱਟ ਹੈ ਜੀ, ਜਿੱਥੇ ਮਰਜ਼ੀ ਲਾ ਲਓ ਤੁਸੀਂ, ਆਪਦਾ ਕੋਸਮੈਟਿਕ ਪਾ ਲਓ, ਬੱਚਿਆਂ ਦਾ ਕੁਛ ਪਾ ਲਓ, ਕੁਛ ਮਰਜ਼ੀ ਪਾ ਲਓ।
ਠੀਕ ਹੈ।
ਓਇਲ ਦੀ ਲੇਡੀਜ਼ ਘਰੇ ਪਰੌਂਠੇ ਤੇ ਫੁਲਕੇ ਤੇ ਓਇਲ ਲਾਉਂਦੇ ਆ ਜੀ, ਉਹਨਾਂ ਨੂੰ ਹੱਥ ਨਾਲ ਲਾਣਾ ਪੈਂਦਾ ਹੈ।
ਬਿਲਕੁਲ ਜੀ।
ਆਹ ਦੇਖੋ ਜੀ, ਇਹਦੇ ਵਿੱਚ ਪਾਓ, ਇਹਨੂੰ ਕੱਢੋ, ਆਹ ਲਓ, ਉਹ ਲਗਾਓ, ਆਹ ਲਓ।
ਠੀਕ ਹੈ। ਠੀਕ ਹੈ।
ਸਿਲੀਕੋਨ ਦਾ, ਨਾਲੇ ਪਲਾਸਟਿਕ ਨਹੀਂ ਹੈ, ਸਿਲੀਕੋਨ।
ਠੀਕ ਹੈ। ਠੀਕ ਹੈ।
ਮਤਲਬ ਕੁਆਲਿਟੀ ਵਾਈਜ਼ ਚੀਜ਼ ਬਹੁਤ ਵਧੀਆ।
ਠੀਕ ਹੈ।
ਇਹਦਾ ਰੇਟ ਸਿਰਫ ਸਿਰਫ 120 ਜੀ।
ਠੀਕ ਹੈ।
ਆ ਤੁਹਾਨੂੰ ਮੈਂ ਜੀ ਹੈਂਡੀ ਜੂਸਰ ਦਿਖਾ ਦੇਣਾ ਜੀ, ਹੱਥ ਨਾਲ ਚੱਲਣ ਵਾਲੇ। ਆਹ ਦੇਖੋ ਜੀ, ਇਹ ਜੇ ਜੂਸਰ ਆਨਲਾਈਨ ਜਿਮ ਜੁਮ ਵਾਲੇ ਬਹੁਤ ਯੂਜ਼ ਕਰਦੇ ਆ ਜੀ। ਆਨਲਾਈਨ ਮੰਗਾਉਂਦੇ ਆ ਲੋਕ 500-500 ਰੁਪਏ ਦਾ, 450, 400 ਰੁਪਏ ਦਾ ਜੀ।
ਆ ਵੇਖੋ ਜੀ, ਹੈਂਡੀ ਜੂਸਰ ਹੈ ਜੀ, ਠੀਕ ਹੈ ਜੀ।
ਠੀਕ ਹੈ।
ਆਪਣੇ ਕੋਲ 320 ਚ 320 ਰੁਪਏ ਦਾ ਹੈ, ਠੀਕ ਹੈ ਜੀ।
ਠੀਕ ਹੈ, ਬਹੁਤ ਵਧੀਆ ਜੀ।
ਆਹ ਟਾਵਲ ਹੈ ਜੀ।
ਹਾਂ, ਇਹ ਵਾਲਾ ਜੀ।
ਹਾਂਜੀ, ਇਹਨੂੰ ਪਾਣੀ 'ਚ ਪਾਓ, ਇਹਦਾ ਸਾਈਜ਼ ਐਡਾ ਆ ਜਾਣਾ।
ਠੀਕ ਹੈ, ਠੀਕ ਹੈ,
ਮਤਲਬ ਤੁਸੀਂ 2, 3, 4 ਵਾਰ ਯੂਜ਼ ਕਰ ਸਕਦੇ ਹੋ। ਇਹ ਨਹੀਂ ਵੀ ਇੱਕ ਫਸਟ ਟਾਈਮ ਯੂਜ਼ ਕੀਤਾ ਤੇ ਆਪਾਂ ਡਿਸਪੋਜ਼ਲ ਕਰਤਾ ਨਾ, ਇਹਨੂੰ 3-4 ਵਾਰ ਯੂਜ਼ ਕਰ ਸਕਦੇ।
ਠੀਕ ਹੈ, ਠੀਕ ਹੈ,
ਇਹਦੇ ਤੋਂ ਵੱਡੇ ਵੀ ਸਾਈਜ਼ ਦੇ ਆਉਂਦੇ, ਪੂਰੇ ਟਾਵਲ ਵੀ ਆਉਂਦੇ ਆਪਣੇ ਕੋਲ।
ਠੀਕ ਹੈ।
ਕਲੀਨਰ ਹੈ ਜੀ, ਆਪਣੇ ਨਾਲੀਆਂ ਨੂਲੀਆਂ ਬਲੌਕ ਹੋ ਜਾਂਦੀ ਹੈ, ਇੰਪੋਰਟਡ ਹੈ ਜੀ।
ਹਾਂਜੀ ਹਾਂਜੀ,
ਆਹ ਪਾਓ ਦੋ ਢੱਕਣ, ਨਾਲੀ ਨੂਲੀ ਸਭ ਖੁੱਲ ਜਾਂਦੀ ਹੈ ਜੀ।
ਠੀਕ ਹੈ,
ਜੀ ਆਪਣੇ ਕੋਲੋਂ ਆਹ ਦੇਖੋ ਜੀ, ਡਿਜ਼ਾਈਨ ਵਾਲੀਆਂ ਸੋਪ ਡਿਸਪੈਂਸਰ ਹੈ ਜੀ, ਵੀ ਤੁਸੀਂ ਬਾਥਰੂਮ ਦੇ ਵਿੱਚ ਲਗਾਓ।
ਠੀਕ ਹੈ,
ਆਹ ਵੇਖੋ, ਤੁਹਾਡੇ ਬਾਥਰੂਮ ਦੀ ਸ਼ਾਨ ਵਧੇਗੀ ਤੇ ਚੀਜ਼ ਵੀ ਬਹੁਤ ਵਧੀਆ ਜੀ, ਕੁਆਲਿਟੀ ਵਾਈਜ਼।
ਬਿਲਕੁਲ ਠੀਕ, ਬਹੁਤ ਵਧੀਆ। ਵੀਡੀਓ ਕਾਫੀ ਲੰਬੀ ਹੋ ਗਈ ਹੈ। ਸਾਡੇ ਦਰਸ਼ਕਾਂ ਨੂੰ ਆਉਣ ਵਾਸਤੇ ਕੀ ਐਡਰੈਸ ਤੇ ਆਉਣਾ ਪਏਗਾ?
ਤੁਹਾਨੂੰ ਆਉਣਾ ਪਏਗਾ ਜੀ ਸਰਕੂਲਰ ਰੋਡ 6 ਨੰਬਰ ਗਲੀ, HDFC ਦੇ ਨਾਲ ਬਿਲਕੁਲ।
ਠੀਕ ਹੈ,
ਐਂਟਰੀ ਕਰੋਗੇ 6 ਨੰਬਰ ਵਿੱਚ, ਦੂਜੀ ਦੁਕਾਨ ਹੈ ਜੀ BB Traders.
ਠੀਕ ਹੈ ਜੀ,
ਵਾਲ ਲੇਡੀਜ਼ ਵਾਂ ਦੀ ਅੜ ਜਾਂਦੀ, ਟੁੱਟ ਜਾਂਦੇ ਜੀ। ਆਹ ਵੇਖੋ।
ਠੀਕ ਹੈ। ਕੀ ਬਾਤ ਹੈ ਜੀ, ਬਹੁਤ ਵਧੀਆ ਲੱਗਿਆ ਸਰ, ਮਜ਼ਾ ਆ ਗਿਆ ਵੇਖ ਕੇ। ਤੇ ਹੁਣੇ ਵੀ ਪ੍ਰੋਡਕਟ ਨਹੀਂ ਖਤਮ ਹੋ ਰਹੇ ਨੇ।
ਨਹੀਂ, ਪ੍ਰੋਡਕਟ ਬਹੁਤ ਹੈ ਜੀ, ਪ੍ਰੋਡਕਟ ਦੀ ਗਿਣਤੀ ਨਹੀਂ ਹੋ ਸਕਦੀ ਕਿਉਂਕਿ ਛੋਟੀ ਛੋਟੀ ਚੀਜ਼ਾਂ ਬਹੁਤ ਹੈ। ਵਾਈਪਸ ਲੇਡੀਜ਼ ਦੇ ਬਹੁਤ ਇੰਪੋਰਟਡ ਆਉਂਦੇ ਆ ਆਪਣੇ ਕੋਲੋਂ, ਆਇਲ ਦੇ ਵਾਈਪਸ ਆਉਂਦੇ ਆ, ਵੀ ਗਰਮੀਆਂ ਆ ਗਈਆਂ, ਲੇਡੀਜ਼ ਨੂੰ ਆਇਲ ਦੀ ਬੜੀ ਦਿੱਕਤ ਹੈ, ਉਹ ਵਾਈਪਸ ਆਪਣੇ ਕੋਲ ਆਉਂਦੇ ਆ ਉਸ ਤਰ੍ਹਾਂ ਦੇ, ਉਹ ਤੁਸੀਂ ਯੂਜ਼ ਕਰੋ।
ਬਿਲਕੁਲ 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 ਜੀ,
ਨਾਲੇ ਸਭ ਤੋਂ ਵੱਡੀ ਗੱਲ ਹੈ, ਆਪਣੇ ਪ੍ਰੋਡਕਟ ਦੇ ਵਿੱਚ ਤੁਸੀਂ ਆਨਲਾਈਨ ਲਓਗੇ, ਤੁਸੀਂ ਵੇਖੀ ਨਹੀਂ ਹੋਣੀ ਚੀਜ਼।
ਬਿਲਕੁਲ
ਤੁਸੀਂ ਸਾਡੇ ਕੋਲ ਆਓ, ਤਸੱਲੀ ਕਰੋ, ਅਸੀਂ ਤੁਹਾਨੂੰ ਸਮਝਾਵਾਂਗੇ, ਕਿਉਂਕਿ ਸਾਨੂੰ ਕੰਮ ਕਰਦੇ 3 ਸਾਲ ਹੋ ਗਏ, ਇਹ ਸਾਡਾ ਪੂਰਾ ਗਰੁੱਪ ਚੱਲਦਾ।
ਠੀਕ ਹੈ, ਬਿਲਕੁਲ
ਅਸੀਂ ਤਾਂ ਸਿਰਫ ਵੀਡੀਓ ਬਣਾ ਰਹੇ ਹਾਂ ਅਵੇਅਰਨੈਸ ਵਾਸਤੇ ਵੀ ਆਪਦੇ ਸ਼ਹਿਰ ਦਾ ਪੈਸਾ ਆਪਦੇ ਸ਼ਹਿਰ 'ਚ ਰਵੇ, ਵੀ ਆਪਦੇ ਭਰਾਵਾਂ ਦਾ ਪੈਸਾ ਆਪਦੇ ਭਰਾਵਾਂ ਦਾ ਕੰਮ, ਬਿਜ਼ਨਸ ਆਪਣਾ abohar ਦਾ ਵਧੇ, ਨਾ ਕਿ ਆਪਾਂ ਬਾਹਰ ਕੰਪਨੀਆਂ ਨੂੰ ਵਧਾਈਏ।
ਠੀਕ, ਬਿਲਕੁਲ ਜੀ, ਬਿਲਕੁਲ
ਫਲਿੱਪਕਾਰਟ, ਐਮਾਜ਼ੋਨ ਨੂੰ ਆਪਾਂ ਕਿੱਥੇ ਲਿਆਂਦਾ? ਸਿਰਫ ਆਪਣੀ ਗਲਤੀਆਂ ਨੇ ਜੀ, ਠੀਕ ਹੈ ਨਾ ਜੀ।
ਬਿਲਕੁਲ
ਇਹ ਤੁਸੀਂ ਸ਼ਹਿਰ 'ਚ ਰਹਿੰਦੇ ਹੋ, ਸ਼ਹਿਰ 'ਚ ਆਓ, ਸਾਡੀ ਦੁਕਾਨ ਤੇ ਆਓ, ਤੁਸੀਂ ਦੇਖੋ ਪਰਖੋ, ਤੁਹਾਡਾ ਜੀ ਮੰਨੇ ਲਓ। ਨਾਲੇ ਸਭ ਤੋਂ ਵੱਡੀ ਗੱਲ, ਤੁਸੀਂ ਆਨਲਾਈਨ ਦਾ ਪ੍ਰਾਈਸ ਕੱਢ ਕੇ ਲਿਆਓ ਤੇ ਤੁਹਾਨੂੰ ਅਸੀਂ ਉਹ ਪ੍ਰੋਡਕਟ ਆਪ ਦੇਵਾਂਗੇ ਸਸਤੇ ਰੇਟ ਤੇ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਠੀਕ ਹੈ ਜਨਾਬ।